DD Punjabi channel ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਅੱਜ ਦੇ ਲਾਈਵ ਪ੍ਰੋਗਰਾਮ Aaj Di Gal ਦੇ ਵਿੱਚ। ਮੈਂ ਹਾਂ ਨਵਜੋਤ ਕੌਰ ਸਿੱਧੂ। ਪੰਜਾਬ ਦੀ ਜਦੋਂ ਗੱਲ ਕਰਦੇ ਹਾਂ ਜਾਂ ਭਾਰਤ ਦੀ ਜਦੋਂ ਗੱਲ ਕਰਦੇ ਹਾਂ, ਤੇ ਖਾਸ ਕਰਕੇ ਇਹ ਧਰਤੀ ਜਿਹੜੀ ਉਹਨੂੰ ਬਖਸ਼ਿਸ਼ ਹੈ ਗੁਰੂਆਂ ਪੀਰਾਂ ਦੀ, ਤੇ ਆਪਣੇ ਤਕੜੇ ਜੁੱਸੇ ਕਰਕੇ, ਸਰੀਰ ਕਰਕੇ, ਸਿਹਤਮੰਦ ਜ਼ਿੰਦਗੀ ਜੀਵਨ ਸ਼ੈਲੀ ਕਰਕੇ, ਵਧੀਆ ਸੋਚ ਕਰਕੇ, ਖੁੱਲ੍ਹੇ ਸੁਭਾਅ ਕਰਕੇ ਸਾਡੇ ਲੋਕ ਜਾਣੇ ਜਾਂਦੇ ਆ। ਪਰ ਅੱਜ ਕੱਲ੍ਹ ਜਦੋਂ ਅਸੀਂ ਪੰਜਾਬ ਦੇ ਮੁੱਦੇ ਤੇ ਕੋਈ ਵੀ ਗੱਲ ਕਰਦੇ ਹਾਂ ਤੇ ਸਭ ਤੋਂ ਅਹਿਮ ਮੁੱਦਾ ਉਹ ਆ ਜਾਂਦਾ ਨਸ਼ਿਆਂ ਨੂੰ ਲੈ ਕੇ। ਹਰ ਤੀਜਾ ਬੰਦਾ ਨਸ਼ੇ ਬਾਰੇ ਗੱਲ ਕਰ ਰਿਹਾ, ਚਾਹੇ ਅਸੀਂ ਘਰ ਦੀ ਗੱਲ ਕਰ ਰਹੀਏ, ਆਂਢ ਗੁਆਂਢ ਦੀ ਗੱਲ ਕਰ ਰਹੀਏ, ਸਮਾਜ ਦੀ ਗੱਲ ਕਰ ਰਹੀਏ, ਤੇ ਚਾਹੇ ਅਸੀਂ ਲਾਅ ਐਂਡ ਆਰਡਰ ਦੇ ਵਿੱਚ ਬੈਠੇ ਲੋਕਾਂ ਦੀ ਤੇ ਜਾਂ ਰਾਜਨੀਤਿਕ ਪਾਰਟੀਆਂ ਦੀ। ਆਖਰ ਨਸ਼ਿਆਂ ਨੂੰ ਲੈ ਕੇ ਇੰਨੀ ਚਰਚਾ ਕਿਉਂ ਛਿੜਦੀ ਹੈ, ਇਹਦੇ ਬਾਰੇ ਹੀ ਗੱਲਬਾਤ, ਇਹਦੀ ਰੋਕਥਾਮ ਕੀ ਹੈ, ਕੀ ਹੱਲ ਨੇ, ਸਾਡੀ ਜਵਾਨੀ ਨੂੰ ਕਿਵੇਂ ਇਥੋਂ ਕੱਢਿਆ ਜਾਵੇ ਬਾਹਰ ਤੇ ਪੰਜਾਬ ਨੂੰ ਫਿਰ ਇੱਕ ਸਿਹਤਮੰਦ ਪੰਜਾਬ ਤੇ ਵਧੀਆ ਪੰਜਾਬ ਜਿਹੜਾ ਬਣਾਇਆ ਜਾਵੇ, ਇਹਦੇ ਬਾਰੇ ਚਰਚਾ ਹੋਏਗੀ ਜੀ ਲਾਈਵ ਅੱਜ ਸਟੂਡੀਓ ਦੇ ਵਿੱਚ। ਅੱਜ ਦਾ ਵਿਸ਼ਾ ਹੈ ਜੀ ਵਕਤ ਦੀ ਮੰਗ-ਨਸ਼ਿਆਂ ਦੇ ਖਿਲਾਫ਼ ਜੰਗ। ਗੱਲਬਾਤ ਰਹੇਗੀ ਸਟੂਡੀਓ ਦੇ ਵਿੱਚ। ਇਸ ਬਾਰੇ ਗੱਲਬਾਤ ਕਰਨ ਲਈ ਖਾਸ ਤੌਰ ਤੇ ਮੇਰੇ ਕੋਲ ਸਟੂਡੀਓ 'ਚ ਪਹੁੰਚੇ ਨੇ ਜੀ ਅੱਜ ਦੇ ਮਾਹਰ। ਸਭ ਤੋਂ ਪਹਿਲਾਂ ਤੁਹਾਨੂੰ ਮਿਲਵਾਉਂਦੇ ਹਾਂ ਤੇ ਸਵਾਗਤ ਕਰਦੇ ਹਾਂ ਰਵਿੰਦਰ ਰੋਬਿਨ ਹੋਰਾਂ ਦਾ, ਸੀਨੀਅਰ ਪੱਤਰਕਾਰ। ਰਵਿੰਦਰ ਜੀ, ਸਟੂਡੀਓ 'ਚ ਬਹੁਤ ਬਹੁਤ ਸਵਾਗਤ ਹੈ ਜੀ। ਉਹਨਾਂ ਦੇ ਬਿਲਕੁਲ ਨਾਲ ਬੈਠੇ ਨੇ ਜੀ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਰਾਜੀਵ ਜੀ, ਸਟੂਡੀਓ 'ਚ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਰਾਜੀਵ ਜੀ, ਜਦੋਂ ਅਸੀਂ ਇੱਕ ਸ਼ਬਦ ਸੁਣਦੇ ਹਾਂ ਨਸ਼ੇ ਤੇ ਆਪਣੀ ਸੂਬੇ ਦੀ ਗੱਲ ਕਰਦੇ, ਬਹੁਤ ਸੋਹਣਾ ਸੂਬਾ ਪੰਜਾਬ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਤੇ ਸਾਨੂੰ ਗੱਲਾਂ ਬਹੁਤ ਹੋਰ ਕਰਨੀਆਂ ਚਾਹੀਦੀਆਂ ਤਰੱਕੀ ਦੀਆਂ, ਅੱਗੇ ਵਧਣ ਦੀਆਂ, ਮੌਕਿਆਂ ਦੀਆਂ, ਨਵੇਂ-ਨਵੇਂ ਰੁਜ਼ਗਾਰ ਦੇ ਜਾਂ ਬਾਕੀ ਚੀਜ਼ਾਂ ਦੇ, ਖੇਡਾਂ ਦੇ। ਗੱਲ ਅਸੀਂ ਅੱਜ ਫਿਰ ਕਰ ਰਹੇ ਹਾਂ ਇੱਕ ਨਸ਼ਿਆਂ ਤੇ, ਤੇ ਜਿਹੜਾ ਵਕਤ ਹੈ ਉਹ ਵੀ ਮੰਗ ਕਰਦਾ ਕਿ ਨਸ਼ਿਆਂ ਦੇ ਖਿਲਾਫ ਗੱਲ ਛੇੜੀ ਤਾਂ ਜਾਵੇ, ਪਰ ਇਹ ਗੱਲ ਬਾਰ-ਬਾਰ ਛੇੜਨ ਦੀ ਲੋੜ ਸਾਨੂੰ ਕਿਉਂ ਪੈ ਰਹੀ ਹੈ?
ਵੈਸੇ ਨਵਜੋਤ ਜੀ, ਪੰਜਾਬ ਵੈਸੇ ਨਸ਼ਿਆਂ ਵਾਸਤੇ ਤਾਂ ਹੁਣ ਜਾਣਿਆ ਜਾਂਦਾ, ਲੇਕਿਨ ਇੱਕ ਟਾਈਮ ਸੀਗਾ, ਖਾਸ ਕਰਕੇ ਆਪਾਂ ਦੋ ਹਜ਼ਾਰ ਸੱਤ ਤੋਂ ਬਾਅਦ ਕਰੀਏ, ਦੋ ਹਜ਼ਾਰ ਸੱਤ ਤੋਂ ਪਹਿਲੇ ਪੰਜਾਬ ਦਾ ਜ਼ਿਕਰ ਜਦ ਵੀ ਕਦੀ ਪੰਜਾਬ ਤੋਂ ਬਾਹਰ ਹੁੰਦਾ ਸੀ ਨਾ, ਤੇ ਬੜਾ ਇੱਕ ਫਲਿਆ ਫੁੱਲਿਆ, ਲੋਕ ਖੁਸ਼ ਰਹਿੰਦੇ ਨੇ।
ਜੀ, ਜੀ, ਹੂੰ ਹੂੰ ਹੂੰ
ਇਹਨਾਂ ਦੀ ਰੈਪੂਟੇਸ਼ਨ ਹੀ ਇਦਾਂ ਦੀ ਸੀਗੀ, ਜਿੱਦਾਂ ਕਹਿੰਦੇ ਸੀ ਵੀ ਪੰਜਾਬ ਤੋਂ ਤੇ ਸਮਝੋ ਵੀ ਖੁਸ਼ ਬੰਦਾ ਹੈ, ਔਰ ਪੰਜਾਬ ਕਦੀ ਭੁੱਖਾ ਨਹੀਂ ਦੇਖਿਆ ਹੋਏਗਾ ਕਿਸੇ ਨੇ।
ਹੂੰ ਬਿਲਕੁਲ। ਹੂੰ
ਔਰ ਦੂਜੇ ਸੂਬਿਆਂ ਦੇ ਵਿੱਚ ਪੰਜਾਬੀਆਂ ਦੇ ਬਾਰੇ 'ਚ ਇਹ ਗੱਲ ਬੜੀ ਕਹੀ ਜਾਂਦੀ ਹੈ ਕਿ ਪੰਜਾਬ ਆਪਣੇ ਆਪ ਵਿੱਚ ਬੜੀ ਇੱਕ ਪ੍ਰਫੁੱਲਿਤ ਸਟੇਟ ਹੈਗੀ ਹੈ।
ਹੂੰ
ਪਰ ਹੁਣ ਨਸ਼ਿਆਂ ਦੇ ਨਾਲ ਜਿਸ ਤਰੀਕੇ ਨਾਲ ਸਾਡਾ ਨਾਂ ਜੁੜ ਗਿਆ, ਔਰ ਦੋ ਹਜ਼ਾਰ ਸਤਾਰਾਂ ਤੱਕ ਆਉਂਦੇ ਆਉਂਦੇ ਦੋ ਹਜ਼ਾਰ ਸੱਤ ਤੋਂ ਪੰਜਾਬ ਨੂੰ ਉੱਡਦਾ ਪੰਜਾਬ ਵੀ ਕਹਿਣ ਲੱਗ ਗਏ ਸੀਗੇ।
ਹੂੰ ਜੀ।
ਫਿਲਮ ਵੀ ਬਣੀ ਸੀ, ਉਹਦੇ ਉੱਤੇ ਕੰਟਰੋਵਰਸੀ ਵੀ ਹੋਈ ਸੀ, ਪੋਲਿਟਿਕਸ ਵੀ ਹੋਈ ਸੀ।
ਹੂੰ
ਪਰ ਇਹ ਕਿਉਂ ਬਣਿਆ, ਕੀ ਕਿਸ ਤਰ੍ਹਾਂ ਬਣਿਆ ਤੇ ਇਹਨੂੰ ਬਾਹਰ ਕਿੱਦਾਂ ਕੱਢਿਆ ਜਾ ਸਕਦਾ, ਅੱਜ ਦਾ ਵਿਸ਼ਾ ਮੇਰੇ ਖਿਆਲ ਨਾਲ ਇਹਦੇ ਉੱਤੇ ਤੇ ਡਿਸਕਸ਼ਨ ਕਰਾਂਗੇ।
ਜੀ।
ਪਰ ਤੁਹਾਡੀ ਗੱਲ ਠੀਕ ਹੈ ਕਿ ਪੰਜਾਬ ਔਰ ਨਸ਼ੇ ਹੁਣ ਪੂਰੇ ਪੂਰੀ ਦੁਨੀਆ ਦੇ ਵਿੱਚ, ਇਹ ਨਹੀਂ ਹੈ ਕਿ ਨਸ਼ਾ ਮਹਾਰਾਸ਼ਟਰ ਦੇ ਵਿੱਚ ਨਹੀਂ ਹੈਗਾ, ਨਸ਼ਾ ਦਿੱਲੀ ਦੇ ਵਿੱਚ ਨਹੀਂ ਹੈਗਾ, ਨਸ਼ਾ ਗੋਆ ਦੇ ਵਿੱਚ ਨਹੀਂ ਹੈਗਾ, ਪਰ ਪੰਜਾਬ ਔਰ ਨਸ਼ੇ ਇੱਕ ਇਹ ਜਿਹੜਾ ਰਿਲੇਸ਼ਨ ਬਣ ਗਿਆ ਨਾ, ਹੁਣ ਇਸ ਤੋਂ ਪਿੱਛਾ ਛੁਡਾਉਣਾ ਬਹੁਤ ਜ਼ਰੂਰੀ ਹੈਗਾ।
ਹੂੰ ਹੂੰ ਹੂੰ
ਔਰ ਇਸ ਮੁੱਦੇ ਦੇ ਉੱਤੇ ਆਪਾਂ ਜਿੱਦਾਂ ਜਿੱਦਾਂ ਸਾਡੀ ਗੱਲ ਅੱਗੇ ਵਧੇਗੀ, ਅਸੀਂ ਸੁਜੈਸ਼ਨ ਵੀ ਦੇਵਾਂਗੇ, ਸੋਲੂਸ਼ਨ ਦੇ ਬਾਰੇ 'ਚ ਗੱਲਬਾਤ ਵੀ ਕਰਾਂਗੇ ਔਰ ਸਾਰੀ ਗੱਲਾਂ ਨਾਲ ਦੇ ਨਾਲ ਚੱਲਣਗੀਆਂ।
ਹੂੰ ਜੀ ਜੀ ਰਵਿੰਦਰ ਜੀ, ਜਿੱਦਾਂ ਰਾਜੀਵ ਜੀ ਨੇ ਗੱਲ ਕੀਤੀ ਕਿ ਜਦੋਂ ਨਸ਼ਿਆਂ ਬਾਰੇ ਗੱਲ ਕਰਦੇ ਹਾਂ ਤੇ ਮੁੱਦੇ ਦੇ ਸੋਲੂਸ਼ਨ ਤੇ ਆਉਣ ਤੋਂ ਪਹਿਲਾਂ ਉਹਨਾਂ ਚੀਜ਼ਾਂ ਦੇ ਉਹਨਾਂ ਫੈਕਟਰ ਨੇ ਜਿਹੜੇ ਜਿਹੜੇ ਇਸ ਚੀਜ਼ ਨੂੰ ਪੈਦਾ ਕਰਦੇ ਆ। ਆਪਾਂ ਗੱਲ ਕਰਦੇ ਹਾਂ ਕਿ ਨਸ਼ੇ ਦੀ ਚੇਨ ਕਿੱਦਾਂ ਬਣਦੀ ਹੈ, ਉੱਪਰ ਤੋਂ ਲੈ ਕੇ ਥੱਲੇ ਤੱਕ, ਕਿੱਥੋਂ ਨਸ਼ਾ ਸ਼ੁਰੂ ਹੁੰਦਾ, ਉਹ ਕਿਵੇਂ ਉਹ ਅੱਗੇ ਵੱਧਦਾ ਤੇ ਇੱਕ ਜਿਹੜਾ ਕੰਜ਼ਿਊਮ ਕਰ ਰਿਹਾ ਬੰਦਾ ਉਹਦੇ ਤੱਕ ਕਿਵੇਂ ਪਹੁੰਚ ਰਿਹਾ।
ਮੈਨੂੰ ਜਰਨਲਿਜ਼ਮ 'ਚ ਹੋ ਗਏ ਤੇਈ ਸਾਲ ਹੋ ਗਏ ਨੇ ਔਰ ਇਸ ਦੌਰਾਨ ਮੈਂ ਇੱਕ ਐਜ਼ ਅ ਮੀਡੀਆ ਮੈਨ ਹੀ ਗੱਲ ਕਰਦਾ ਕਿ ਅਸੀਂ ਜਿਹੜੀਆਂ ਸਟੋਰੀਜ਼ ਕਵਰ ਕਰਦੇ ਹਾਂ, ਜਿਹੜੇ ਨਸ਼ੇ 'ਚ ਪੈ ਗਏ ਆ ਲੋਕ, ਉਹਨਾਂ ਨਾਲ ਗੱਲ ਕਰਦੇ ਹਾਂ।
ਹੂੰ ਹੂੰ
ਜੇ ਇੱਕ ਖੁਦਾ ਨਾ ਖਾਸਤਾ ਇੱਕ ਅੱਧਾ ਕੋਈ ਇਹਨਾਂ ਨੇ ਕਿੰਗ ਪਿੰਨ ਤੇ ਨਹੀਂ ਕਹਿ ਸਕਦੇ, ਕੋਈ ਬੰਦਾ ਫੜਿਆ ਹੋਵੇ, ਉਹਦੇ ਨਾਲ ਗੱਲ ਕਰਦੇ ਹਾਂ।
ਹੂੰ ਹੂੰ
ਤੇ ਮੇਰੇ ਐਕਸਪੀਰੀਅੰਸ ਮੁਤਾਬਿਕ ਇੱਕ ਇਸ ਤਰ੍ਹਾਂ ਹੈਗਾ ਕਿ ਇਹਨੂੰ ਇਹ ਕਹਿਣਾ ਕਿ ਇਹ ਸਿਰਫ ਭਾਰਤ ਤੋਂ ਬਾਹਰੋਂ ਆ ਰਿਹਾ, ਉਹ ਠੀਕ ਨਹੀਂ ਹੈ।
ਹੂੰ ਜੀ।
ਭਾਰਤ ਦੇ ਬਾਹਰੋਂ ਤੇ ਨਸ਼ਾ ਆ ਹੀ ਰਿਹਾ ਹੈ, ਲੇਕਿਨ ਅੰਦਰ ਵੀ ਸਾਡੇ ਜਿਹੜੇ ਸਿੰਥੈਟਿਕ ਡਰੱਗਸ ਹੈਗੇ, ਉਹਦੀ ਕੰਜ਼ੰਪਸ਼ਨ ਵੀ ਹੋ ਰਹੀ ਹੈ।
ਹੂੰ ਹੂੰ
ਹੁਣ ਪੰਜਾਬ ਸੂਬਾ ਕਿਉਂ ਨਾਮ ਚ ਆਉਂਦਾ ਜ਼ਿਆਦਾ?
ਹੂੰ
ਉਹਦਾ ਕਾਰਨ ਮੋਟੇ ਤੌਰ ਤੇ ਹੈ ਕਿ ਦੇਖੋ, ਦੁਨੀਆ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਹੈਰੋਇਨ ਦੀ ਖੇਤੀ ਹੈ ਜਾਂ ਅਫੀਮ ਦੀ ਖੇਤੀ ਹੈ, ਨੰਬਰ ਇੱਕ ਤੇ ਸਮਗਲ ਕਰਨ ਵਾਲੇ ਮਿਆਂਮਾਰ ਹੈ, ਦੂਜੇ ਨੰਬਰ ਤੇ ਅਫਗਾਨਿਸਤਾਨ ਹੈ।
ਜੀ ਹੂੰ ਹੂੰ
ਅਫਗਾਨਿਸਤਾਨ ਤੋਂ ਬਾਅਦ ਅਗਰ ਇੰਡੀਆ ਪਹੁੰਚਦਾ ਹੈ ਤੇ ਰਸਤਾ ਪਾਕਿਸਤਾਨ ਦਾ।
ਹੂੰ
ਪਾਕਿਸਤਾਨ ਇੰਡੀਆ ਦੇ ਰਿਲੇਸ਼ਨ ਕੋਈ ਬਹੁਤ ਅੱਛੇ ਨਹੀਂ ਹੈ ਤੇ ਹਰ ਵਾਰੀ ਪਾਕਿਸਤਾਨ ਦੇ ਉੱਤੇ ਇੱਕ ਐਲੀਗੇਸ਼ਨ ਜ਼ਰੂਰ ਲੱਗਦਾ ਕਿ ਪਾਕਿਸਤਾਨ ਡਰੱਗ ਭੇਜ ਰਿਹਾ।
ਜੀ। ਹੂੰ
ਹੁਣ ਹੁੰਦਾ ਇਹ ਹੈ ਕਿ ਉੱਥੋਂ ਦੀ ਚੱਲ ਰਿਹਾ, ਅਫਗਾਨਿਸਤਾਨ ਤੋਂ ਚੱਲ ਰਿਹਾ। ਅਫਗਾਨਿਸਤਾਨ ਦੇ ਔਰ ਪਿਸ਼ਾਵਰ ਦੇ ਦਰਮਿਆਨ ਇੱਕ ਜਗ੍ਹਾ ਬਾੜਾ, ਜਿੱਥੇ ਬਹੁਤ ਫ੍ਰੀ ਹੋਲਡ ਵੈਪਨ ਔਰ ਡਰੱਗਸ ਸਭ ਕੁਝ ਮਿਲਦੀ ਹੈ।
ਹੂੰ
ਸਾਰੇ ਏਜੰਸੀਜ਼ ਨੂੰ ਪਤਾ ਹੋਣਾ, ਜਿਹੜੀ ਸਿਕਿਉਰਿਟੀ ਏਜੰਸੀਜ਼ ਨੂੰ।
ਹੂੰ ਜੀ।
ਅਗਰ ਉੱਥੋਂ ਤੁਰਿਆ ਔਰ ਪਾਕਿਸਤਾਨ ਦੇ ਥਰੂ ਭਾਰਤ ਪਹੁੰਚਦਾ ਹੈ, ਫਿਰ ਉਸ ਤੋਂ ਬਾਅਦ ਦੂਜੇ ਮੁਲਕਾਂ 'ਚ ਜਾਂਦਾ ਜਾਂ ਦੂਜੀ ਸਟੇਟਾਂ 'ਚ ਜਾਂਦਾ।
ਹੂੰ ਹੂੰ ਹੂੰ
ਇੱਕ ਨੈਕਸਸ ਹੈ ਜਿਹਦੇ ਵਿੱਚ ਇਕੱਲਾ ਪਾਕਿਸਤਾਨ, ਅਫਗਾਨਿਸਤਾਨ, ਇੰਡੀਆ ਦੇ ਸਮਗਲਰਸ ਨਹੀਂ ਹੈ, ਉਹਦੇ ਵਿੱਚ ਮੈਕਸੀਕੋ ਦੇ ਵੀ ਨੇ, ਯੂ ਐਸ ਦੇ ਵੀ ਨੇ, ਕੈਨੇਡਾ ਦੇ ਵੀ ਨੇ, ਵੈਨਜ਼ੂਏਲਾ ਦੇ ਵੀ ਨੇ, ਬਹੁਤ ਸਾਰੇ ਮੁਲਕਾਂ ਦੇ ਨੇ।
ਹੂੰ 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 ਜੀ।
ਤੋਂ ਇੱਕ ਬਹੁਤ ਵੱਡਾ ਨੈਕਸਸ ਹੈ ਜਿਹਦੇ ਵਿੱਚ ਇਹ ਚੇਨ ਬਣ ਰਹੀ ਹੈ।
ਹੂੰ
ਅਗਰ ਹੁਣ ਪੰਜਾਬ ਦੀ ਬਦਨਾਮੀ, ਜਿਵੇਂ ਸਰ ਨੇ ਕਿਹਾ, ਭਾਸਕਰ ਸਰ ਨੇ, ਉਹ ਹੁਣ ਪੰਜਾਬ ਦੀ ਬਦਨਾਮੀ ਇਹ ਹੋਈ ਕਿ ਜਦੋਂ ਬਾਰਡਰ ਤੋਂ ਸਮਗਲ ਹੋ ਕੇ, ਪਹਿਲਾਂ ਇੱਥੇ ਨਹੀਂ ਹੁੰਦੀ ਸੀਗੀ, ਪੰਜਾਬ ਤੋਂ ਹੈਰੋਇਨ ਸਮਗਲ ਨਹੀਂ ਹੁੰਦੀ ਸੀ।
ਹੂੰ ਹੂੰ ਹੂੰ
ਹੈਰੋਇਨ ਜਦੋਂ ਪੰਜਾਬ ਦੇ ਕਾਲੇ ਡੇ, ਜਿਹਨੂੰ ਬਲੈਕ ਡੇਜ਼ ਕਹਿੰਦੇ ਆ, ਟੈਰਰਿਜ਼ਮ ਡੇ ਸੀ, ਉਦੋਂ ਮਿਲੀਟੈਂਟਸ ਨੂੰ ਦੇਣ ਵਾਸਤੇ ਇਹ ਵਾਲਾ ਯੂਜ਼ ਹੁੰਦਾ ਸੀਗਾ ਐਜ਼ ਏ ਕੈਸ਼ ਦੇ ਤੌਰ ਤੇ।
ਹੂੰ ਜੀ।
ਲੇਕਿਨ ਜਦੋਂ ਕਸ਼ਮੀਰ ਵਿੱਚ ਬਾਰਡਰ ਗੋਲੀਆਂ ਚੱਲ ਰਹੀਆਂ, ਰਾਜਸਥਾਨ 'ਚ ਜਿਹੜੇ ਪਿੰਡ ਨੇ ਜਾਂ ਗੁਜਰਾਤ ਦੇ ਜਿਹੜੇ ਪਿੰਡ ਨੇ, ਉਹ ਜ਼ੀਰੋ ਲਾਈਨ ਤੋਂ ਦਸ ਕਿਲੋਮੀਟਰ, ਪੰਦਰਾਂ ਕਿਲੋਮੀਟਰ ਦੂਰ ਨੇ।
ਹੂੰ ਹੂੰ
ਪੰਜਾਬ ਦੀ ਟੋਪੋਗ੍ਰਾਫੀ ਹੈ ਕਿ ਪੰਜਾਬ ਦੇ ਪਿੰਡ, ਕਈ ਪਿੰਡ ਅੱਧੇ ਪਾਕਿਸਤਾਨ ਵੱਲ ਨੇ, ਕਦੀ ਇੱਧਰ ਨੇ।
ਹੂੰ
ਤੇ ਜਿਹੜੀਆਂ ਸਮਗਲ ਪਹਿਲਾਂ ਹੁੰਦੀਆਂ ਸੀਗੀਆਂ ਚੀਜ਼ਾਂ, ਸੋਨਾ ਹੁੰਦਾ ਸੀ, ਟੋਬੈਕੋ ਹੁੰਦਾ ਸੀ, ਬਹੁਤ ਸਾਰੀ ਚੀਜ਼ਾਂ ਸਮਗਲ ਹੁੰਦੀਆਂ ਸੀ, ਐਸਟੈਬਲਿਸ਼ ਸਮਗਲਰਸ ਨੇ।
ਹੂੰ ਹੂੰ ਹੂੰ
ਸੋ ਉਹ ਡਰੱਗ ਨੂੰ ਡਰੱਗ ਮਾਫੀਆ ਨੇ ਉਹਨਾਂ ਨੂੰ ਯੂਜ਼ ਕੀਤਾ।
ਜੀ।
ਫਿਰ ਉਸ ਤੋਂ ਬਾਅਦ ਜਿਹੜੇ ਮੁੰਡੇ ਬੇਰੋਜ਼ਗਾਰ ਸੀਗੇ, ਮੈਂ ਬਾਰ-ਬਾਰ ਕਹਿ ਰਿਹਾ ਬੇਰੋਜ਼ਗਾਰ ਸੀਗੇ, ਉਹਨਾਂ ਨੂੰ ਕੋਰੀਅਰ ਬਣਾਇਆ।
ਹੂੰ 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 ਹੂੰ
ਉਹ ਕੋਰੀਅਰ ਬਾਅਦ ਚ ਕੈਰੀਅਰ ਬਣ ਗਏ।
ਹੂੰ ਉੱਥੋਂ ਉੱਥੋਂ ਜਿਹੜਾ ਇਹਨਾਂ ਨੇ ਹੌਲੀ ਹੌਲੀ ਜਿਹੜਾ ਇੱਕ ਗ੍ਰਿਫਤ ਦੇ ਵਿੱਚ ਜਿਹੜੀ ਇੱਕ ਚੇਨ ਬਣਾਈ ਤੇ ਉਸ ਤੋਂ ਬਾਅਦ ਜਗ੍ਹਾ ਜਗ੍ਹਾ ਸਪਲਾਈ ਹੋਈ।
ਇਹ ਚੇਨ ਐਵੇਂ ਬਣੀ।
ਹੁਣ ਇੱਕ ਜਿਹੜਾ ਪੁਆਇੰਟ ਰਾਜੀਵ ਜੀ ਚ ਆਉਂਦਾ ਕਿ ਕੋਈ ਵੀ ਨਸ਼ਾ, ਚਾਹੇ ਉਹ ਅਫਗਾਨਿਸਤਾਨ ਤੋਂ, ਮੈਕਸੀਕੋ ਤੋਂ ਜਾਂ ਪੰਜਾਬ ਤੋਂ ਜਾਂ ਪਾਕਿਸਤਾਨ ਤੋਂ ਚੱਲਿਆ, ਉਹਦੇ ਵਿੱਚ ਸਿਰਫ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਜਾਂ ਜਿਹੜੇ ਟੌਪ ਸ਼ਾਟ ਜਿਹੜੇ ਲੋਕ ਨੇ, ਉਹਨਾਂ ਦੀ ਇਨਵੋਲਵਮੈਂਟ ਤੋਂ ਬਿਨਾਂ ਕੀ ਇੱਥੇ ਚੀਜ਼ ਪਹੁੰਚ ਸਕਦੀ ਹੈ? ਪਰਮਿਸ਼ਨਸ ਨੇ, ਬਾਰਡਰ ਦੀ ਆਪਾਂ ਗੱਲ ਕਰੀਏ ਕਿ ਉੱਥੇ ਇੰਨਾ ਹੀ ਈਜ਼ੀ ਹੈ ਚੀਜ਼ਾਂ ਦਾ ਬਾਰਡਰ ਕ੍ਰਾਸ ਕਰਕੇ ਇੱਥੇ ਪਹੁੰਚਣਾ?
ਦੇਖੋ, ਜਿੱਥੇ ਤੱਕ ਬਾਰਡਰ ਤੋਂ ਇੱਥੇ ਆਉਣ ਦੀ ਗੱਲ ਹੈਗੀ ਹੈ, ਉਹਦੇ ਕਈ ਮੈਥਡ, ਕਿਉਂਕਿ ਬੀਐਸਐਫ ਦੇ ਕਈ ਵਾਰ ਅਫਸਰਾਂ ਨਾਲ ਗੱਲ ਕਰਦੇ ਆ ਤੇ ਮੇਨ ਤਿੰਨ ਚਾਰ ਤਿੰਨ ਚਾਰ ਤਰੀਕੇ ਹੁੰਦੇ ਸੀਗੇ ਪਹਿਲੇ, ਹੁਣ ਉਹਦੇ ਵਿੱਚ ਕੁਝ ਐਡੀਸ਼ਨ ਹੋਇਆ।
ਹੂੰ ਜੀ ਹੂੰ ਜੀ ਹੂੰ ਹੂੰ
ਪਹਿਲੇ ਪਾਈਪ ਦੇ ਜ਼ਰੀਏ ਉੱਥੋਂ ਇੱਕ ਅੰਦਰ ਪਾਈਪ ਜਿਹੜੀ ਪਲਾਸਟਿਕ ਦੀ ਹੁੰਦੀ ਹੈ ਉਹ ਪਾ ਦਿੰਦੇ ਸੀ, ਉਹਦੇ ਤੋਂ ਪੁਸ਼ ਕਰਦੇ ਸੀ ਤੇ ਇਸ ਪਾਸੇ ਜਿਹੜੇ ਉਹਨਾਂ ਦੇ ਕੰਡਿਊਟ ਹੁੰਦੇ ਸੀਗੇ ਉੱਥੋਂ ਚੱਕ ਲੈਂਦੇ ਸੀ।
ਹੂੰ ਜੀ
ਫਿਰ ਇੱਕ ਥਰੋ ਵਾਲਾ ਕਿ ਉੱਥੋਂ ਥਰੋ ਕਰਦੇ ਸੀਗੇ ਤੇ ਥਰੋ ਕਰਕੇ ਪਾਰਟਿਕੂਲਰ ਜਗ੍ਹਾ ਤੇ ਪਹੁੰਚ ਜਾਂਦੇ ਸੀ, ਉੱਥੇ ਇਨਫੋਰਮੇਸ਼ਨ ਪਹੁੰਚ ਜਾਂਦੀ ਸੀ, ਉੱਥੋਂ ਲੈ ਜਾਂਦੇ।
ਹੂੰ ਹੂੰ ਹੂੰ
ਲੇਕਿਨ ਪਿਛਲੇ ਕਈ ਮੇਰੇ ਖਿਆਲ ਤਿੰਨ ਚਾਰ ਸਾਲ ਤੇ ਜ਼ਿਆਦਾ ਹੀ ਹੋ ਗਏ ਇਸ ਤੋਂ, ਹੁਣ ਡਰੋਨ ਦੇ ਜ਼ਰੀਏ ਆਉਣੇ ਸ਼ੁਰੂ ਹੋ ਗਏ ਨੇ।
ਜੀ ਹਾਂ ਬਿਲਕੁਲ, ਅਕਸਰ ਖਬਰਾਂ ਹੁਣੇ ਆਉਂਦੀਆਂ
ਔਰ ਦੇਖੋ, ਡਰੋਨ ਦੇ ਜ਼ਰੀਏ ਜਦੋਂ ਤੋਂ ਆ ਰਹੇ ਨੇ, ਤੁਹਾਨੂੰ ਯਾਦ ਹੋਏਗਾ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਸਰਕਾਰ ਹੈਗੀ ਸੀ, ਉਹਨਾਂ ਨੇ ਕੇਂਦਰ ਸਰਕਾਰ ਨੂੰ ਅਪਰੋਚ ਕੀਤਾ ਸੀ ਵੀ ਡਰੋਨ ਇੱਥੇ ਬੜੇ ਆ ਰਹੇ ਨੇ, ਤੇ ਫਿਰ ਉਸ ਤੋਂ ਬਾਅਦ ਬੀਐਸਐਫ ਦੇ ਕੋਲ ਪੰਜਾਹ ਕਿਲੋਮੀਟਰ ਦਾ ਏਰੀਆ ਉਹਨਾਂ ਨੇ ਆਪਣੇ ਅੰਡਰ ਲੈ ਲਿਆ ਸੀ, ਪਰ ਡਰੋਨ ਹਜੇ ਵੀ ਆ ਰਹੇ ਨੇ।
ਜੀ। ਹੂੰ ਹੂੰ ਹੂੰ
ਐਂਟੀ ਡਰੋਨ ਜਿਹੜੇ ਇਕਵਿਪਮੈਂਟਸ ਹੈਗੇ ਨੇ ਉਹਨੂੰ ਲੈਣ ਦੀ ਗੱਲ ਬਹੁਤ ਟਾਈਮ ਤੋਂ ਚੱਲ ਰਹੀ ਹੈ, ਪਰ ਇਹ ਨਹੀਂ ਗੱਲ ਸਮਝ ਆਈ ਕਿ ਬੀਐਸਐਫ ਦੇ ਕੋਲ ਐਂਟੀ ਡਰੋਨ ਜਿਹੜੇ ਇਕਵਿਪਮੈਂਟ ਸੀਗੇ ਉਹ ਕਿਉਂ ਨਹੀਂ ਸੀ।
ਹੂੰ
ਹੁਣੇ ਪੰਜਾਬ ਸਰਕਾਰ ਨੇ ਕਹਿੰਦੇ ਆ ਕਿ ਲਿੱਤੇ ਹੈ, ਉਹਨਾਂ ਦਾ ਇਸਤੇਮਾਲ ਪੰਜਾਬ ਸਰਕਾਰ ਬਿਨਾਂ ਬੀਐਸਐਫ ਦੀ ਇਜਾਜ਼ਤ ਤੋਂ ਕਿੱਦਾਂ ਕਰ ਸਕਦੀ ਹੈ?
ਹੂੰ ਜੀ ਹੂੰ ਹੂੰ
ਯਾਨੀ ਇਹ ਸਾਰੇ ਸਵਾਲ ਹੈਗੇ ਨੇ। ਜਦ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਦੇ ਹੋ ਤੇ ਉਹਦੇ ਵਿੱਚ ਸਾਰਿਆਂ ਦਾ ਇੱਕ ਕੋਰਿਲੇਸ਼ਨ ਹੋਣਾ, ਕੋਆਰਡੀਨੇਸ਼ਨ ਹੋਣਾ ਉਹ ਬਹੁਤ ਜ਼ਰੂਰੀ ਹੁੰਦਾ।
ਜੀ ਹੂੰ ਹੂੰ
ਬਿਨਾਂ ਕੋਆਰਡੀਨੇਸ਼ਨ ਤੋਂ ਜਦ ਤੁਸੀਂ ਲੜਾਈ ਲੜਦੇ ਹੋ ਨਾ ਤੇ ਫਿਰ ਉਹ ਲੜਾਈ ਜਿੱਤੀ ਨਹੀਂ ਜਾਂਦੀ, ਔਰ ਕਿਸੇ ਵੀ ਲੜਾਈ ਦਾ ਕੋਆਰਡੀਨੇਸ਼ਨ ਇੱਕ ਮੂਲ ਮੰਤਰ ਹੈਗਾ ਜਿਹਦੇ ਥਰੂ ਆਪਾਂ ਕੋਈ ਵੀ ਲੜਾਈ ਜਿੱਤ ਸਕਦੇ।
ਹੂੰ ਜੀ। ਤੇ ਰਵਿੰਦਰ ਜੀ, ਜਦੋਂ ਆਪਾਂ ਗੱਲ ਕਰਦੇ ਹਾਂ ਕਿ ਨਸ਼ਾ ਮੰਨ ਲਓ ਕਿਸੇ ਵੀ ਜਗ੍ਹਾ ਤੇ ਆਪਣੇ ਪੰਜਾਬ 'ਚ ਜਾਂ ਇੰਡੀਆ ਦੇ ਕਿਸੇ ਵੀ ਹਿੱਸੇ 'ਚ ਪਹੁੰਚਦਾ, ਪਹਿਲਾਂ ਜਦੋਂ ਨਸ਼ਾ ਇੱਥੇ ਆਉਂਦਾ ਸੀਗਾ ਤੇ ਸਾਨੂੰ ਨਾਰਮਲੀ ਹੁੰਦਾ ਸੀਗਾ ਕਿ ਮੰਨ ਲਓ ਕਿਸੇ ਇੱਕ ਜਗ੍ਹਾ ਦੇ ਉੱਤੇ ਡਰੱਗ ਸਪਲਾਇਰਸ ਨੇ ਉਹ ਨਸ਼ਾ ਭੇਜਣਾ ਸ਼ੁਰੂ ਕਰ ਦਿੱਤਾ, ਉਹ ਕਈ ਚੀਜ਼ਾਂ ਲੁਕਵੇਂ ਰੂਪ 'ਚ ਹੁੰਦੀਆਂ ਸੀ ਕਿ ਸਾਹਮਣੇ ਆ ਜਾਂਦੀਆਂ ਸੀ। ਅੱਜ ਜੇ ਆਪਾਂ ਡਾਟਾ ਖੰਗਾਲੀਏ, ਵੱਡੀ ਗਿਣਤੀ ਸਕੂਲਾਂ, ਕਾਲਜਾਂ ਤੇ ਯੂਨੀਵਰਸਿਟੀਆਂ ਦੀ, ਸਕੂਲ ਸੈਗਮੈਂਟ ਮੈਂ ਥੋੜ੍ਹਾ ਪਿੱਛੇ ਅਗਰ ਕਰਦਾ, ਕਾਲਜ ਤੇ ਯੂਨੀਵਰਸਿਟੀਆਂ ਵੱਡੇ ਲੈਵਲ ਤੇ ਇਸ ਪਹਿਲੀ ਕਤਾਰ 'ਚ ਸ਼ਾਮਲ ਹੋ ਗਈਆਂ ਜਿੱਥੇ ਵੱਡਾ ਟਾਰਗੇਟ ਇਹਨਾਂ ਸਪਲਾਇਰਸ ਦਾ ਨਸ਼ਾ ਭੇਜਣ ਦੇ ਉੱਤੇ ਹੈ। ਹੁਣ ਉਹ ਉਹਨਾਂ ਕਾਲਜਾਂ ਯੂਨੀਵਰਸਿਟੀਆਂ ਤੱਕ ਜਿਹੜਾ ਨਸ਼ਾ ਪਹੁੰਚਦਾ ਉਹ ਉਹ ਕੀ ਹੈ, ਉਹਨਾਂ ਨੂੰ ਕਿਵੇਂ ਨੱਥ ਪਾਈ ਜਾਵੇ ਔਰ ਉੱਥੋਂ ਤੱਕ ਪਹੁੰਚਣ ਲਈ ਕੀ ਇੰਨੇ ਪੁਖਤਾ ਪ੍ਰਬੰਧ ਨਹੀਂ ਹੈਗੇ ਇੰਸਟੀਟਿਊਸ਼ਨਸ ਦੇ ਕੋਲ?
ਜਦੋਂ ਦੇਖੋ, ਇੱਕ ਹਾਈਡ ਐਂਡ ਸੀਕ the game ਹੈ, ਪਹਿਲੀ ਗੱਲ ਤੇ ਇਹ ਹੈ।
ਜੀ
ਜੇ ਤੁਸੀਂ ਸੋਚੋ ਕਿ ਤੁਸੀਂ ਇੱਕ ਸਮਗਲਰ ਨੂੰ ਫੜ ਲਿਆ ਤੇ ਫਿਰ ਦੁਬਾਰਾ ਕੰਮ ਨਹੀਂ ਕਰੇਗਾ, ਕਿੰਗ ਪਿਨ ਹਾਲੀ ਵੀ ਨਹੀਂ ਫੜੇ ਜਾਂਦੇ।
ਹੂੰ ਹੂੰ ਹੂੰ
ਬੜੀ ਵਾਰੀ ਵੇਖਿਆ। ਹੁਣ ਤੁਸੀਂ ਵੇਖੋ ਕਿ ਪਿਛਲੇ ਇੱਕ ਸਾਲ 'ਚ ਪੰਜਾਬ ਦੇ ਅੰਦਰ ਪੁਲਿਸ, ਬੀਐਸਐਫ ਔਰ ਦੂਸਰੀ ਸਿਕਿਉਰਿਟੀ ਏਜੰਸੀਜ਼ ਨੇ ਇੱਕ ਹਜ਼ਾਰ ਕਿਲੋ ਦੇ ਕਰੀਬ ਹੀਰੋਇਨ ਫੜੀ ਹੈ ਇੱਕ ਸਾਲ ਦੇ ਅੰਦਰ, ਔਰ ਇਹ ਮੰਨ ਕੇ ਚੱਲਿਆ ਜਾਂਦਾ ਕਿ ਇਹਦੇ ਤੋਂ ਕਈ ਗੁਣਾ ਜ਼ਿਆਦਾ ਸਮਗਲ ਹੋਈ ਹੈ।
ਜੀ ਹੂੰ ਹੂੰ ਹੂੰ
ਹੁਣ ਜਿਹੜੀ ਤੁਸੀਂ ਨੈਕਸਸ ਦੀ ਗੱਲ ਕੀਤੀ, ਉਹ ਨੈਕਸਸ ਇਕੱਲਾ ਪੋਲੀਟੀਸ਼ੀਅਨ ਦਾ ਨਹੀਂ ਹੈ, ਉਹ ਨੈਕਸਸ ਵਿੱਚ ਸਿਕਿਉਰਿਟੀ ਦੇ ਅਫਸਰਸ ਵੀ ਸ਼ਾਮਲ ਨੇ।
ਹੂੰ
ਕਈ ਵਾਰੀ ਫੜੇ ਵੀ ਜਾਂਦੇ ਨੇ ਜਿਹਨਾਂ ਨੂੰ ਬਲੈਕ ਸ਼ੀਪ ਕਹਿ ਕੇ ਕੀਤਾ ਜਾਂਦਾ ਹੈ, ਲੇਕਿਨ ਇਹ ਨਵੇਂ ਨਵੇਂ ਮੈਥਡ ਆਉਂਦੇ ਨੇ ਪਹੁੰਚਣ ਦੇ।
ਹੂੰ
ਜਿਵੇਂ ਸਰ ਨੇ ਦੱਸਿਆ ਵੀ ਪਹਿਲਾਂ ਪਾਈਪ 'ਚ ਭੇਜਦੇ ਸੀ।
ਹੂੰ
ਮੈਨੂੰ ਤਾਂ ਯਾਦ ਹੈ ਸਰ, ਮੈਂ ਉੱਥੇ ਜਦੋਂ ਬਾਰਡਰ ਤੇ ਕਵਰ ਕਰਦਾ ਰਿਹਾ ਤੇ ਨਵਜੋਤ ਇਸ ਤਰ੍ਹਾਂ ਸੀਗਾ ਕਿ ਜਿਹੜੇ ਸਮਗਲਰ ਸੀਗੇ, ਕਿਉਂਕਿ ਸਾਡੀ ਸਾਡੀ ਜ਼ਮੀਨ ਤਾਰੋਂ ਪਾਰ ਵੀ ਹੈ, ਸਾਡੇ ਕਿਸਾਨ ਉੱਧਰ ਵੀ ਖੇਤੀ ਕਰਨ ਜਾਂਦੇ ਨੇ, ਉਹ ਕਈ ਵਾਰੀ ਕਹੀ ਛੱਡ ਆਉਂਦੇ ਸੀ, ਉਹ ਕਹੀ ਦੇ ਵਿੱਚ ਸੁਰਾਗ ਦੇ ਵਿੱਚ ਫਿਰ ਉਹ ਭਰਿਆ ਜਾਂਦਾ ਸੀਗਾ, ਫਿਰ ਆ ਜਾਂਦਾ ਸੀ।
ਜੀ, ਹੂੰ ਜੀ, ਹੂੰ
ਕਈ ਵਾਰੀ ਡੰਗਰ ਛੱਡ ਜਾਂਦੇ ਸੀ, ਡੰਗਰ ਵਾਪਸ ਆਉਂਦਾ ਸੀ, ਉਹ ਡਰੱਗਸ ਦੇ ਨਾਲ ਆਉਂਦਾ ਸੀ।
ਹੂੰ
ਮੈਥਡ ਚੇਂਜ ਹੋਏ ਆ ਆਉਣ ਦੇ, ਇਹ ਇਹ ਚੇਂਜ ਹੁੰਦੇ ਰਹਿਣੇ ਆ, ਚੱਲਦਾ ਰਹਿਣਾ ਔਰ ਇੱਧਰੋਂ ਸਾਡੀ ਸਿਕਿਉਰਿਟੀ ਏਜੰਸੀਜ਼ ਨੂੰ ਉਨਾ ਹੀ ਸਟਰੋਂਗ ਹੋਣਾ ਪਏਗਾ।
ਜੀ।
ਕੀ ਕਹਿੰਦੇ ਉਹ ਡਾਲ ਡਾਲ ਤੇ ਤੁਮੇ ਪਾਤ ਪਾਤ ਵਾਲੀ ਗੱਲ ਹੈ, ਇਹ ਕੰਟੀਨਿਊ ਐਫਰਟ ਹੈ।
ਹੂੰ
ਉਹਦੇ ਵਿੱਚ ਤੁਸੀਂ ਗੱਲ ਸ਼ੁਰੂ ਕੀਤੀ ਹੈ ਪ੍ਰੋਗਰਾਮ ਦੇ ਸ਼ੁਰੂਆਤ 'ਚ ਹੀ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ।
ਹੂੰ
ਕੱਲੇ ਕੱਲੇ ਹੁਣ ਸਾਰੇ ਸਮਾਜ ਦਾ ਕੰਮ ਹੈ, ਕੱਲੇ ਪੁਲਿਸ ਨਹੀਂ ਰੋਕ ਸਕਦੀ, ਕੱਲਾ ਸਮਾਜ ਦਾ ਕੋਈ ਮਤਲਬ ਯੂਨੀਵਰਸਿਟੀ ਦਾ ਬੰਦਾ ਨਹੀਂ ਰੋਕ ਸਕਦਾ, ਇਨਵੋਲਵ ਹੋਣਾ ਪਏਗਾ ਰਿਲੀਜੀਅਸ ਅਦਾਰਿਆਂ ਨੂੰ।
ਹੂੰ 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 ਹੂੰ
ਅਸੀਂ ਗੱਲ ਕਰਦੇ ਹਾਂ, ਮੈਂ ਐਗਜ਼ਾਮਪਲ ਦੇਣ ਲੱਗਾ ਗੱਟੂ ਡੋਰ ਦਾ।
ਹੂੰ
ਪੁਲਿਸ ਨੇ ਇੱਕ ਛਾਪੇ ਮਾਰਨੇ ਸ਼ੁਰੂ ਕੀਤੇ, ਸਰਕਾਰ ਨੇ ਕਾਨੂੰਨ ਬਣਾ ਦਿੱਤੇ, ਲੇਕਿਨ ਕੀ ਪਿਓ ਨੂੰ ਨਹੀਂ ਪਤਾ ਮੁੰਡਾ ਗੁੱਡੀ ਉਡਾ ਰਿਹਾ ਉਹਦੇ ਨਾਲ?
ਹੂੰ ਹੂੰ
ਸਮਾਜ ਦਾ ਵੀ ਓਨਾ ਹੀ ਫਰਜ਼ ਬਣਦਾ ਹੈ ਨਾ, ਤੇ ਉਹ ਇੱਕ ਕਲੈਕਟਿਵ ਐਫਰਟ ਹੈ, ਭਾਵੇਂ ਉਹ ਯੂਨੀਵਰਸਿਟੀ ਦੇ ਪ੍ਰੋਫੈਸਰ ਦਾ ਹੋਵੇ ਜਾਂ ਉਹ ਬੱਚੇ ਦਾ ਹੋਵੇ, ਉਹਦੇ ਗੁਆਂਢੀ ਦਾ ਹੋਵੇ ਜਾਂ ਉਹਦੇ ਪਿਓ ਦਾ ਹੋਵੇ, ਸੋ ਇੱਕ ਕਲੈਕਟਿਵ ਐਫਰਟਸ ਨਾਲ ਹੀ ਰੁਕ ਸਕਦਾ।
ਹੂੰ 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 ਬਿਲਕੁਲ ਸਹੀ। ਹੂੰ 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 ਜੀ। ਬਹੁਤ ਦਰੁਸਤ ਤੁਸੀਂ ਗੱਲ ਕੀਤੀ ਹੈ। ਇਹਦੇ ਵਿੱਚ ਇੱਕ ਚੀਜ਼ ਹੋਰ ਕਨੈਕਟ ਹੁੰਦੀ ਹੈ ਕਿ ਜਿੱਦਾਂ ਜਿੱਦਾਂ ਸਰਕਾਰਾਂ ਨੇ ਕੰਮ ਕੀਤੇ, ਅਸੀਂ ਨਾਰਮਲੀ ਚੀਜ਼ਾਂ ਦੇਖਦੇ ਹਾਂ ਕਿ ਜਦੋਂ ਵੀ ਰਾਜੀਵ ਜੀ ਕੋਈ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ ਜਾਂ ਇੱਥੋਂ ਤੱਕ ਕਿ ਆਪਾਂ ਇੱਕ ਪਿੰਡ ਦਾ ਸਰਪੰਚ ਵੀ ਜਦੋਂ ਉਹਨੇ ਬਣਨਾ, ਉਹ ਆਪਣਾ ਚੋਣ ਏਜੰਡਾ ਜਦੋਂ ਲੋਕਾਂ ਨੂੰ ਮਿਲਦਾ ਹੈ ਜਾ ਕੇ, ਜਾਂ ਇੱਕ ਸ਼ਹਿਰ ਦੇ ਵਿੱਚ ਕੋਈ ਕਾਰਪੋਰੇਸ਼ਨ ਦੀਆਂ ਚੋਣਾਂ ਵੀ ਹੁੰਦੀਆਂ ਜਾਂ ਨਾਰਮਲ ਕੋਈ ਇਲੈਕਸ਼ਨ ਵੀ ਹੁੰਦੀ ਆ, ਲੋਕਾਂ ਨੂੰ ਜਾਂ ਸਰਕਾਰਾਂ ਨੂੰ ਜਾਂ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਅਹੁਦੇਦਾਰ ਬਣਨਾ ਆ ਜਾਂ ਅਹੁਦੇ ਲੈਣੇ ਆ, ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਲੋਕਾਂ ਦੀ ਨਬਜ਼ ਕਿੱਥੇ ਪਈ ਆ, ਤੇ ਇਹਨਾਂ ਨੂੰ ਇਹ ਕਹੀਏ ਕਿ ਜਿੱਦਾਂ ਹੀ ਸਾਡੀ ਪਾਰਟੀ ਸੱਤਾ ਦੇ ਵਿੱਚ ਆਊਗੀ ਜਾਂ ਮੈਂ ਜਦੋਂ ਸੀਟ ਕਬਜ਼ ਉੱਤੇ ਹੋ ਗਿਆ ਜਾਂ ਮੈਂ ਹੋ ਗਈ, ਪਹਿਲਾ ਮੇਰਾ ਕੰਮ ਹੋਊਗਾ ਨਸ਼ੇ ਨੂੰ ਠੱਲ ਪਾਉਣਾ। ਹੁਣ ਉਹ ਨਸ਼ੇ ਨੂੰ ਠੱਲ ਪਾਉਣਾ ਪਹਿਲਾ ਕੰਮ ਹੋਊਗਾ, ਉਹਦੇ ਬਾਵਜੂਦ ਮੇਲ ਬੰਦੇ ਜਿਹੜੇ ਆ, ਮਰਦ ਆ ਜਿਹੜੇ, ਉਹ ਨਸ਼ੇ ਕਰਦੇ ਸੀਗੇ, ਹੁਣ ਔਰਤਾਂ ਉਨੀਆਂ ਇਕੁਇਵਲੈਂਟ ਆ ਗਈਆਂ। ਨਸ਼ੇ ਠੱਲ ਪੈਣੇ ਚਾਹੀਦੇ ਸੀ, ਪਰ ਉਹਦੇ ਬਾਵਜੂਦ ਉਹ ਕੰਮ ਡਬਲ ਹੋ ਗਿਆ ਤੇ ਇਹੀ ਨਸ਼ੇ ਔਰਤਾਂ ਦੇ ਵਿੱਚ ਵੀ ਆ ਗਏ।
ਦੇਖੋ, ਇਹ ਸਾਰੀ ਗੱਲਾਂ ਇੰਟਰਕਨੈਕਟਡ ਹੈਗੀਆਂ।
ਜੀ।
ਇਹ ਨਹੀਂ ਕਿ ਕੋਈ ਪੋਲੀਟੀਸ਼ੀਅਨ ਸਰਪੰਚ ਜਾਂ ਪੰਚ ਇਹ ਕਹਿ ਕੇ ਸਰਪੰਚ ਬਣਦਾ ਹੋਏ ਕਿ ਮੈਂ ਨਸ਼ੇ ਨੂੰ ਵਿਕਾਊਂਗਾ।
ਹੂੰ
ਹਰ ਵਿਅਕਤੀ ਜਦ ਵੀ ਕੋਈ ਪੋਲਿਟਿਕਸ ਦੇ ਵਿੱਚ, ਹੁਣ ਤੁਸੀਂ ਦੋ ਹਜ਼ਾਰ ਸਤਾਰਾਂ ਤੋਂ ਪਹਿਲੇ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਬਕਾਇਦਾ ਗੁਟਕਾ ਸਾਹਿਬ ਹੱਥ 'ਚ ਰੱਖ ਕੇ ਸਹੁੰ ਚੱਕੀ ਸੀ ਕਿ ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦੂੰਗਾ ਜੇ ਸਾਡੀ ਸਰਕਾਰ ਆਈ।
ਹੂੰ ਬਿਲਕੁਲ ਹੂੰ ਹੂੰ
ਉਹ ਚਾਰ ਹਫ਼ਤੇ ਕੀ ਸਾਢੇ ਚਾਰ ਸਾਲ ਉਹਨਾਂ ਦੀ ਸਰਕਾਰ ਰਹੀ। ਬਾਅਦ ਚੋਂ ਇਹ ਕਹਿੰਦੇ ਨੇ ਕਿ ਅਸੀਂ ਨਸ਼ੇ ਦੀ ਲੱਕ ਤੋੜਤੀ।
ਹੂੰ
ਹੁਣ ਆਹ ਜਿਹੜੀ ਸਰਕਾਰ ਆਈ ਹੈ, ਪੰਜਾਬ ਦੀ ਗੱਲ ਕਰ ਰਹੇ ਹਾਂ ਆਪਾਂ, ਕੇਂਦਰ ਸਰਕਾਰ ਦੀ ਗੱਲ ਦੇ ਉੱਤੇ ਆਪਾਂ ਆਵਾਂਗੇ।
ਹੂੰ
ਪੰਜਾਬ ਦੀ ਸਰਕਾਰ ਆਈ ਹੈ, ਇਹਨਾਂ ਨੇ ਵੀ ਕਿਹਾ ਸੀ ਵੀ ਚਾਰ ਮਹੀਨੇ ਦੇ ਵਿੱਚ ਨਸ਼ਾ ਪੂਰਾ ਖਤਮ ਕਰ ਦਾਂਗੇ। ਤਿੰਨ ਸਾਲ ਹੋ ਗਏ। ਤਿੰਨ ਸਾਲ ਤੋਂ ਬਾਅਦ ਹੁਣ ਯੁੱਧ ਨਸ਼ੇ ਵਿਰੁੱਧ ਸ਼ੁਰੂ ਕੀਤਾ।
ਹੂੰ ਹੂੰ
ਦੋ ਸਾਲ ਦੀ ਸਰਕਾਰ ਰਹਿ ਗਈ। ਦੋ ਸਾਲ ਦੇ ਵਿੱਚ ਅਗਰ ਇਹ ਯੁੱਧ ਨਹੀਂ ਜਿੱਤਦੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਵੀ ਲੋਕੀ ਕ੍ਰਿਟੀਸਾਈਜ਼ ਕਰਦੇ ਨੇ, ਪੋਲੀਟੀਕਲ ਪਾਰਟੀਆਂ ਕ੍ਰਿਟੀਸਾਈਜ਼ ਕਰਦੇ ਨੇ ਵੀ ਤਿੰਨ ਸਾਲ ਬਾਅਦ ਕਿਉਂ ਕਰਦੇ ਨੇ, ਪਰ ਚਲੋ ਕਰਾ ਕੀਤਾ ਤਾਂ ਸਹੀ ਨਾ।
ਹੂੰ ਜੀ, ਹੂੰ
ਹੁਣ ਇਹਨਾਂ ਨੇ ਇਹ ਲੜਾਈ ਛੇੜ ਕੇ ਆਪਣੇ ਵਾਸਤੇ ਹੀ ਇੱਕ ਗੋਲ ਪੋਸਟ ਤਿਆਰ ਕਰਤੀ ਹੈ।
ਹੂੰ
ਜੇ ਇਹ ਨਸ਼ਿਆਂ ਖਿਲਾਫ ਯੁੱਧ ਨਹੀਂ ਜਿੱਤਦੇ, ਔਰ ਇਹ ਯੁੱਧ ਐਦਾਂ ਨਹੀਂ ਜਿੱਤਿਆ ਜਾਣਾ ਕਿ ਵੀ ਉਹ ਤੇਰਾਂ ਸੌ ਫੜ ਲਏ ਜੀ, ਪੰਦਰਾਂ ਸੌ ਫੜ ਲਏ ਜੀ, ਪੰਜ ਸੌ ਕਿਲੋਗ੍ਰਾਮ ਫੜ ਲਈ ਜੀ, ਐਦਾਂ ਨਹੀਂ ਨਸ਼ੇ ਦਾ ਯੁੱਧ ਜਿੱਤਿਆ ਜਾਣਾ।
ਹੂੰ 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 ਹੂੰ
ਜਦ ਲੋਕ ਆਪਣੇ ਆਪ ਕਹਿਣਾ ਸ਼ੁਰੂ ਹੋ ਜਾਣਗੇ ਨਾ ਕਿ ਜੀ ਹਾਂ ਫਰਕ ਪੈ ਗਿਆ, ਨਸ਼ਾ ਬੰਦ ਹੋ ਗਿਆ, ਤਾਂ ਇਹਨਾਂ ਦੀ ਜਿੱਤ ਹੋਏਗੀ।
ਹੂੰ ਜੀ, ਹੂੰ
ਵਰਨਾ ਇਸ ਤਰੀਕੇ ਦੇ ਚੈਲੰਜ ਜਦ ਸਰਕਾਰਾਂ ਆਪਣੇ ਆਪ ਨੂੰ ਦੇ ਦਿੰਦੀ ਹੈ ਔਰ ਅਗਰ ਉਹਦੇ 'ਚ ਫੇਲ ਹੋ ਜਾਂਦੀ ਹੈ, ਲੋਕ ਇਹ ਮਹਿਸੂਸ ਨਹੀਂ ਕਰਦੇ, ਤੇ ਫਿਰ ਅੱਗੇ ਚੱਲ ਕੇ ਇਲੈਕਸ਼ਨਾਂ ਦੇ ਵਿੱਚ ਜਾਣਾ ਬੜਾ ਔਖਾ ਹੋ ਜਾਂਦਾ।
ਜੀ, ਹੂੰ
ਹੁਣ ਦੇਖਦੇ ਹਾਂ, ਅਸੀਂ ਤੇ ਕਹਿੰਦੇ ਹਾਂ ਵੀ ਇਹ ਸਰਕਾਰ ਕੁਝ ਕਰੇ।
ਹੂੰ
ਹੁਣ ਸਰਕਾਰ ਇਕੱਲੀ ਕੁਝ ਕਰ ਨਹੀਂ ਸਕਦੀ, ਜਿੱਦਾਂ ਰੋਬਿਨ ਉਹਨਾਂ ਨੇ ਵੀ ਕਿਹਾ, ਲੋਕਾਂ ਨੂੰ, ਪੁਲਿਸ ਨੂੰ, ਕਿਉਂਕਿ ਮੇਨ ਪੁਲਿਸ ਤੇ ਜਿਹੜਾ ਡਰੱਗ ਪੈਡਲਰ ਦਾ ਨੈਕਸਸ, ਉਹ ਮੇਨ ਰਿਸਪੌਂਸੀਬਲ ਠਹਿਰਾਇਆ ਜਾਂਦਾ।
ਹੂੰ ਜੀ,
ਹੁਣ ਪੁਲਿਸ ਦੇ ਵਿੱਚ ਡਰ ਦੇਖਣ ਨੂੰ ਮਿਲ ਰਿਹਾ ਹੁਣ ਅੱਜ ਦੀ ਡੇਟ ਵਿੱਚ ਛੋਟੇ ਤੋਂ ਵੱਡੇ ਲੈਵਲ ਤੱਕ ਪੁਲਿਸ ਦੇ ਵਿੱਚ ਇਹ ਡਰ ਦੇਖਣ ਨੂੰ ਮਿਲ ਰਿਹਾ ਹੈ ਕਿ ਵੀ ਨਹੀਂ, ਐਤਕੀ ਸਾਨੂੰ ਸੀਰੀਅਸਲੀ ਇਹ ਲੜਾਈ ਲੜਨੀ ਪਏਗੀ।
ਜੀ। ਹੂੰ ਹੂੰ
ਪਰ ਇਹ ਸੀਰੀਅਸਨੈਸ ਕਿੰਨੀ ਟਾਈਮ ਤੱਕ ਰਹਿੰਦੀ ਹੈ, ਸਵਾਲ ਹੈ।
ਜੀ। ਰਵਿੰਦਰ ਜੀ, ਇਹ ਵੀ ਕਿਤੇ ਤਾਂ ਨਹੀਂ ਹੈ ਕਿ ਪੁਆਇੰਟ ਕਿਤੇ ਕਿ ਜਿਹੜੇ ਲੋਕ ਨੇ, ਕਿਉਂਕਿ ਸਵਾਲ ਨਹੀਂ ਕਰਦੇ, ਜੋ ਰਾਜੀਵ ਜੀ ਨੇ ਪੁਆਇੰਟ ਕੀਤਾ ਵੀ ਲੋਕ, ਤੁਸੀਂ ਪਹਿਲਾਂ ਗੱਲ ਛੇੜੀ ਸੀ ਕਿ ਲੋਕ ਬਰਾਬਰ ਦੇ ਜ਼ਿੰਮੇਦਾਰ ਆ, ਜਦੋਂ ਲੋਕ ਨਸ਼ਿਆਂ ਦੇ ਖਿਲਾਫ ਸਰਕਾਰ ਨੂੰ ਸਵਾਲ ਨਹੀਂ ਕਰਦੇ, ਸਰਕਾਰ ਚਲੇ ਜਾਂਦੀ, ਹੌਲੀ ਹੌਲੀ ਭੁੱਲ ਜਾਂਦੇ ਆ। ਇਹੀ ਸ਼ਾਇਦ ਕਿਤੇ ਰੀਜ਼ਨ ਆ ਵੀ ਲੋਕ ਜਿਹੜੇ ਪੋਲੀਟੀਕਲ ਪਾਰਟੀਆਂ ਨੇ ਜਾਂ ਕ੍ਰਿਮੀਨਲਸ ਨੇ, ਜਿਹੜੇ ਖਾਸ ਕਰਕੇ ਸਪਲਾਇਰਸ ਨੇ, ਉਹ ਲਾਅ ਐਂਡ ਆਰਡਰ ਨੂੰ ਵੀ ਟਿਚ ਕਰਕੇ ਜਾਣਦੇ ਆ, ਕਿਉਂਕਿ ਉਹਨਾਂ ਨੂੰ ਪਤਾ ਕਿ ਇਹ ਕੁਝ ਟਾਈਮ ਬਾਅਦ ਲੋਕਾਂ ਨੇ ਇਹਨੂੰ ਭੁੱਲ ਜਾਣਾ ਔਰ ਸਵਾਲ ਜਿਹੜੇ ਉਹ ਕੋਈ ਵੀ ਨਹੀਂ ਕਰਦਾ।
ਨਵਜੋਤ, ਲੋਕ ਸਵਾਲ ਕਿਵੇਂ ਕਰਨਗੇ?
ਹੂੰ
ਲੋਕਾਂ ਕੋਲੋਂ ਸਵਾਲ ਕਰਨ ਦਾ, ਜਵਾਬ ਦੇਣ ਦਾ ਇੱਕੋ ਹੀ ਤਰੀਕਾ ਹੈ, ਉਹ ਸਾਨੂੰ ਡੈਮੋਕ੍ਰੇਸੀ ਨੇ ਦਿੱਤਾ ਹੋਇਆ, ਉਹ ਹੈ ਵੋਟਾਂ ਦਾ।
ਹੂੰ ਹੂੰ ਹੂੰ
ਤੇ ਜਦੋਂ ਵੋਟਾਂ ਆਉਂਦੀਆਂ ਉਦੋਂ ਜਵਾਬ ਦਿੰਦੇ ਨੇ।
ਹੂੰ
ਜਦੋਂ ਵੀ ਪੋਲੀਟੀਕਲ ਪਾਰਟੀਆਂ ਆਈਆਂ, ਉਹ ਹਰ ਪੋਲੀਟੀਕਲ ਪਾਰਟੀ ਦਾ ਮੈਨੀਫੈਸਟੋ ਹੈ ਬਣਿਆ, ਉਹ ਮੈਨੀਫੈਸਟੋ 'ਚ ਨਹੀਂ ਸਫਲ ਹੋ ਪਾਈਆਂ ਟ੍ਰੈਡੀਸ਼ਨਲ ਪਾਰਟੀ, ਤਾਂ ਵੀ ਕੋਈ ਤਾਂ ਹੀ ਤੇ ਕੋਈ ਦੂਜੀ ਪਾਰਟੀ ਲੱਭੀ ਉਹਨਾਂ ਨੇ, ਤੀਜੀ।
ਜੀ, ਹੂੰ ਅੱਛਾ, ਇੱਕ ਇਹਦੇ 'ਚ ਇਤਰਾਜ਼ ਦੀ ਹੋਰ, ਮੈਂ ਮਾਫੀ ਚਾਹੁੰਦੀ ਗੱਲ ਰੋਕਣ ਲਈ, ਕਿ ਜਿਹੜਾ ਮੈਨੀਫੈਸਟੋ ਬਣਦਾ ਆ, ਉਸੇ ਮੈਨੀਫੈਸਟੋ ਦੇ ਵਿੱਚ ਗੱਲ ਕੀਤੀ ਜਾਂਦੀ ਹੈ ਕਿ ਅਸੀਂ ਨਸ਼ਿਆਂ ਨੂੰ ਖਤਮ ਕਰਾਂਗੇ, ਪਰ ਉਸੇ ਹੀ ਪਾਰਟੀ ਜਿਹਨੂੰ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਉਸੇ ਨਸ਼ੇ ਦਾ ਆਸਰਾ ਲੈ ਕੇ ਫਿਰ ਵੋਟ ਖਰੀਦਣ ਦੀਆਂ, ਮਤਲਬ ਜੋ ਮੈਨੀਫੈਸਟੋ 'ਚ ਹੈ ਉਹਦੇ ਦੇ ਹੀ ਉਲਟ ਜਾ ਕੇ ਵੋਟ ਖਰੀਦੀ ਜਾਂਦੀ ਹੈ।
ਇਸ ਤਰ੍ਹਾਂ ਹੈਗਾ ਕਿ ਤੁਸੀਂ ਉਹਦੇ ਵਿੱਚ ਜੋ ਤੁਸੀਂ ਕਹਿ ਰਹੇ ਹੋ ਠੀਕ ਹੈ, ਇਸ ਤਰ੍ਹਾਂ ਹੁੰਦਾ, ਪੋਲੀਟੀਕਲ ਪਾਰਟੀਆਂ ਕਰਦੀਆਂ, ਲੇਕਿਨ ਹੁਣ ਇਹ ਹੈ ਕਿ ਪੋਲੀਟੀਕਲ ਪਾਰਟੀਆਂ ਦੇ ਨਾਲ ਇੱਕ ਇਕੱਲਾ ਤੁਸੀਂ ਬਾਰਡਰ ਪਾਰ ਨਸ਼ੇ ਨੂੰ ਲੈ ਕੇ ਕਿਉਂ ਚੱਲਦੇ ਪਏ ਹੋ?
ਜੀ।
ਨਸ਼ਿਆਂ ਦੀ ਗੱਲ ਹੈ ਤੇ ਸਿੰਥੈਟਿਕ ਡਰੱਗਸ ਜਿਹੜੇ ਤੁਹਾਡੇ ਆਪਣੇ ਸਟੇਟ 'ਚ ਬਣ ਰਹੇ ਨੇ, ਅਗਰ ਕੋਈ ਸਿਊਡੋ ਐਫੀਡਰਿਨ ਜਿਹੜਾ ਡਰੱਗ ਹੈਗਾ ਉਹ ਕਿਸੇ ਮਿਕਦਾਰ ਵਿੱਚ ਆ ਰਿਹਾ ਕਿਸੇ ਕੰਪਨੀ ਵਿੱਚ, ਉਸ ਨੂੰ ਕਿੰਨੇ ਬਣਾ ਰਿਹਾ, ਕਿਵੇਂ ਉਹਦੀ ਸਨੀਕ, ਕਿਵੇਂ ਉਹ ਨਿਕਲ ਰਹੀ ਹੈ, ਉਹਦੀ ਮੋਨੀਟਰਿੰਗ ਕੀ ਹੈ, ਕਲੈਕਟਿਵ ਕੰਮ ਕਰਨਾ ਪਏਗਾ।
ਹੂੰ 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 ਜੀ, ਹੂੰ
ਜਿਹੜੀ ਤੁਸੀਂ ਗੱਲ ਕਰਦੇ ਪਏ ਹੋ ਕਿ ਜਿਹੜੀ ਜਿਹੜੇ ਸਮਗਲਰਸ ਨੇ, ਕੀ ਉਹ ਟਿੱਚ ਸਮਝਦੇ ਨੇ?
ਜੀ ਜੀ।
ਟਿੱਚ ਸਮਝਦੇ ਨੇ ਤਾਂ ਤਾਂ ਹੀ ਐਸੀ ਸਿਚੁਏਸ਼ਨ ਵਿੱਚ ਆਏ ਹਾਂ।
ਹੂੰ
ਉਹਨਾਂ ਦਾ ਇੱਕ ਨੈਕਸਸ ਹੈ, ਇੱਕ ਸਟਰੋਂਗ ਵੇ ਹੈ।
ਹੂੰ
ਕਹਿਣ ਨੂੰ ਰੋਜ਼ ਕੋਈ ਨਾ ਕੋਈ ਅਖਬਾਰ ਵਿੱਚ ਖਬਰ ਲੱਗੀ ਹੁੰਦੀ ਹੈ ਕਿ ਪੁਲਿਸ ਕਮਿਸ਼ਨਰਸ ਨੇ ਕਹਿ ਦਿੱਤਾ ਕਿ ਅਸੀਂ ਕਾਲੇ ਸ਼ੀਸ਼ਿਆਂ ਵਾਲੀ ਗੱਡੀ ਕੋਈ ਨਹੀਂ ਰਾਣ ਦੇਣੀ।
ਜੀ
ਤੁਸੀਂ ਤੇ ਮੈਂ, ਅਸੀਂ ਹੁਣ ਵੀ ਤੁਹਾਡੇ ਜਲੰਧਰ ਵੀ ਨਿਕਲ ਆਈਏ ਤਾਂ ਸਾਨੂੰ ਬਹੁਤ ਸਾਰੀਆਂ ਗੱਡੀਆਂ ਨਿਕਲ ਆਉਣਗੀਆਂ।
ਹੂੰ
ਤੁਸੀਂ ਹਿੰਮਤ ਕਰੋ ਉਸ ਦੀ ਫੋਟੋ ਖਿੱਚ ਕੇ ਉਹ ਭੇਜਣ ਦੀ, you will face the consequences.
ਜੀ, ਹੂੰ
ਇਹ ਗੱਲ ਇਹ ਹੈ ਕਿ ਜੋ ਕਹਿ ਰਹੇ ਨੇ ਉਹ ਐਕਚੁਅਲੀ ਲਾਅ ਐਂਡ ਆਰਡਰ ਜਿਹੜਾ ਹੈ, ਪੁਲਿਸ ਦੇ ਅਫਸਰਾਂ ਵਿੱਚ ਹੀ ਨਹੀਂ, ਉਸ ਅਪਰਾਧੀ ਦੇ ਮਨ ਵਿੱਚ ਡਰ ਪੈਣਾ ਹੋਣਾ ਚਾਹੀਦਾ ਕਿ ਜੇ ਮੈਂ ਕਰਾਂਗਾ ਤੇ ਐਗਜ਼ੈਂਪਲਰੀ ਪਨਿਸ਼ਮੈਂਟ ਮਿਲੇਗੀ।
ਹੂੰ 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 ਹੂੰ
ਸਰ, ਮੈਂ ਤੁਸੀਂ ਸਿੰਗਾਪੁਰ ਜਾਓ ਨਾ ਜੀ, ਸਿੰਗਾਪੁਰ ਉਤਰਦੇ ਹੋ ਤੇ ਜਿਸ ਵੇਲੇ ਉਹ ਸਟੈਂਪ ਲੱਗਦੀ ਹੈ ਤੁਹਾਡੇ ਉਹਦੇ ਤੇ, ਤੁਹਾਡੇ ਜਿਹੜੇ ਪਾਸਪੋਰਟ ਤੇ ਨਹੀਂ, ਉਹ ਉਹਦੇ ਨਾਲ ਨਾ ਜੀ ਉਹਨਾਂ ਦੇ ਇਮੀਗ੍ਰੇਸ਼ਨ ਦੇ ਉੱਤੇ ਸਟੈਂਪ ਲਾਉਂਦੇ ਆ, ਥੱਲੇ ਇੱਕ ਲਾਈਨ ਲਿਖੀ ਹੁੰਦੀ ਹੈ, ਅਗਰ ਤੁਹਾਡੇ ਕੋਲੋਂ ਇਸ ਤਰ੍ਹਾਂ ਦੀ ਕੋਈ ਵੀ ਕੰਟਰਾਬੈਂਡ ਡਰੱਗ ਫੜੀ ਗਈ ਤੇ ਡੈਥ ਪੈਨਲਟੀ ਹੈ।
ਪਾਸਪੋਰਟ ਤੇ ਜਾਂ ਡਿਜੀਟਲ ਜਿਹੜੀ ਅੱਜ ਕੱਲ੍ਹ ਆ ਜਾਂਦਾ ਵੀਜ਼ਾ। ਜੀ। ਹੂੰ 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 ਹੂੰ
ਸਮਝ ਰਹੇ ਹੋ? ਉਹ ਇਹ ਨਹੀਂ ਹੈ ਕਿ ਤੁਹਾਨੂੰ ਫੜ ਕੇ ਤਿੰਨ ਮਹੀਨੇ ਰੱਖਣਾ, ਕੈਲਕੂਲੇਸ਼ਨ ਕਰਨੀ ਹੈ ਵੀ ਮੈਂ ਇੰਨੇ ਗ੍ਰਾਮ ਫੜਿਆ ਜਾਊਗਾ ਤਾਂ ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਇਹ ਲਾਅ ਚਾਹੀਦਾ, ਰਾਈਟ? ਉਹ ਡਰ ਉਸੇ ਵੇਲੇ ਹੋ ਜਾਂਦਾ, ਫਟਾਫਟ ਬੰਦਾ ਆਪਣੇ ਬੈਗਾਂ ਦੀ ਜੇਬਾਂ ਵੇਖਦਾ ਵੀ ਕਿਸੇ ਨੇ ਕੁਝ ਰੱਖ ਤੇ ਨਹੀਂ ਦਿੱਤਾ।
ਇਹ ਇਹ ਇੱਕ ਬਹੁਤ ਵੱਡਾ ਪੁਆਇੰਟ ਹੈ, ਕਿਉਂਕਿ ਨਾਰਮਲੀ ਆਪਾਂ ਜਦੋਂ ਦੇਖਦੇ ਹਾਂ ਕਿ ਪੀੜ੍ਹੀ ਦਰ ਪੀੜ੍ਹੀ, ਜਿੱਦਾਂ ਆਪਾਂ ਕਹਿੰਦੇ ਨਾ ਕੋਈ ਵਿਰਾਸਤ, ਕੋਈ ਕੰਮ, ਕੋਈ ਬਿਜ਼ਨਸ ਪੀੜ੍ਹੀ ਦਰ ਪੀੜ੍ਹੀ ਚੱਲਦਾ, ਇੱਦਾਂ ਹੀ ਨਸ਼ੇ ਦਾ ਵਪਾਰ ਤੇ ਸੇਵਨ ਵੀ ਪੀੜ੍ਹੀ ਦਰ ਪੀੜ੍ਹੀ ਚੱਲ ਰਿਹਾ ਬੜੇ ਆਰਾਮ ਦੇ ਨਾਲ। ਫਾਦਰ ਕਰ ਰਿਹਾ, ਅੱਗੇ ਬੱਚਾ ਕਰ ਰਿਹਾ। ਸਭ ਤੋਂ ਵੱਡੀ ਚੁਣੌਤੀ ਜਿਹੜੀ ਰਾਜੀਵ ਜੀ ਅੱਜ ਸਾਡੇ ਸਾਹਮਣੇ ਆ ਰਹੀ ਹੈ ਕਿ ਜਦੋਂ ਪਹਿਲਾਂ ਨਸ਼ਾ ਕਰਦੇ ਸੀ, ਸ਼ਰਾਬ ਦੀ ਗੱਲ ਕਰ ਲਈਏ, ਅਫੀਮ ਦੀ ਗੱਲ ਕਰ ਲਈਏ ਜਾਂ ਇਸ ਤਰ੍ਹਾਂ ਦੇ ਕਿਸੇ ਹੋਰ ਨਸ਼ੇ ਦੀ ਗੱਲ ਕਰ ਲਈਏ, ਸਮੈਲ ਆਉਂਦੀ ਸੀ ਉਹਦੀ ਉਹਦੀ ਉਹ ਆਰਾਮ ਨਾਲ ਬੰਦਾ ਇੱਕ ਡਿਟੈਕਟ ਕਰ ਲੈਂਦਾ ਸੀ ਮੈंने ਨਸ਼ਾ ਕੀਤਾ ਹੋਇਆ। ਸਿੰਥੈਟਿਕ ਨਸ਼ੇ ਦੀ ਵੀ ਗੱਲ ਚੱਲੀ, ਸਮੈਲ ਨਹੀਂ ਹੈਗੀ ਕੋਈ, ਤੁਹਾਨੂੰ ਪਤਾ ਨਹੀਂ ਲੱਗਦਾ, ਉਹਨੂੰ ਹੈਰੀ ਕੈਰੀ ਕਰਨਾ, ਉਹਨੂੰ ਲੁਕੋ ਕੇ ਰੱਖਣਾ ਬੜਾ ਈਜ਼ੀ ਹੋ ਗਿਆ। ਤੇ ਉਹ ਉਹਦੇ ਲਈ ਕਾਨੂੰਨ ਜਿਹੜਾ ਆ, ਪ੍ਰੋਵੀਜ਼ਨਸ ਨੇ ਜਿਹੜੀਆਂ ਸੋਧਾਂ ਦੀ ਆਪਾਂ ਗੱਲ ਕਰਦੇ ਹਾਂ ਕਿ ਉਹ ਸੋਧਾਂ ਦੀ ਸਾਨੂੰ ਬੇਹੱਦ I think ਲੋੜ ਆ ਅੱਜ ਦੇ ਸਮੇਂ ਦੇ ਵਿੱਚ।
ਵੈਸੇ ਤਾਂ ਰੋਬਿਨ ਉਹਨਾਂ ਨੇ ਜਿਹੜੀ ਗੱਲ ਕੀਤੀ ਹੈ ਨਾ, ਮੈਨੂੰ ਲੱਗਦਾ ਕਿ ਇਸ ਮੁੱਦੇ ਤੇ ਹਜੇ ਤੱਕ ਗੱਲ ਕਿਉਂ ਨਹੀਂ ਤੁਰੀ।
ਹੂੰ ਹੂੰ
ਔਰ ਜਦ ਵੀ ਕਿਸੇ ਪਲੇਟਫਾਰਮ ਦੇ ਉੱਤੇ ਨਸ਼ੇ ਖਿਲਾਫ ਗੱਲ ਕਰਨ ਦੀ ਲੋੜ ਪਏਗੀ ਤੇ ਰੋਬਿਨ ਜੀ ਦੀ ਇਸ ਗੱਲ ਨੂੰ ਮੈਂ ਹਮੇਸ਼ਾ ਛੇੜੂੰਗਾ ਕਿ ਵੀ ਡੈਥ ਪੈਨਲਟੀ, ਵੈਸੇ ਇਹ ਡੈਥ ਪੈਨਲਟੀ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਕਿਉਂ ਨਹੀਂ ਹੋ ਸਕਦੀ, ਉਹਦਾ ਵੀ ਰੀਜ਼ਨ ਹੈਗਾ, ਪਰ ਉਹ ਦਿਨ ਉਸ ਉਸ ਗੱਲ ਤੱਕ ਹੀ ਆਪਾਂ ਗੱਲ ਲੈ ਕੇ ਆਈਏ ਨਾ ਤੇ ਫਿਰ ਡੈਥ ਪੈਨਲਟੀ ਹੋਣੀ ਚਾਹੀਦੀ ਹੈ।
ਹੂੰ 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 ਹੂੰ
ਫਿਲਹਾਲ ਪੰਜਾਬ ਦੇ ਵਿੱਚ ਨਸ਼ਾ ਇੰਨਾ ਕੁ ਵਿਕ ਗਿਆ ਕਿ ਨਸ਼ਾ ਰੋਕਣ ਤੋਂ ਪਹਿਲੇ ਜਿਨ੍ਹਾਂ ਨੂੰ ਨਸ਼ਾ ਕਰਨ ਤੋਂ ਰੋਕ ਰਿਹਾ ਨਾ, ਉਹਨਾਂ ਦੇ ਇਲਾਜ ਦਾ ਬੰਦੋਬਸਤ ਕਰਨਾ।
ਹੂੰ ਹੂੰ
ਜਿਸ ਤਰ੍ਹਾਂ ਅਸੀਂ ਕਿਹਾ ਵੀ ਫੋਰ ਕਾਰਨਰ ਲੜਾਈ ਹੈਗੀ ਹੈ, ਇੱਕ ਬੇਰੋਜ਼ਗਾਰੀ ਨੂੰ ਦੂਰ ਕਰਨਾ, ਕਿਉਂਕਿ ਜਦ ਤੁਸੀਂ ਨਸ਼ਾ ਬੰਦ ਕਰ ਦੋਗੇ, ਨਸ਼ਾ ਵੇਚਣ ਵਾਲੇ ਜਿਹੜੇ ਉਹ ਪੈਸੇ ਕਮਾ ਰਹੇ ਨੇ ਉਹ ਵੀ ਬੇਰੋਜ਼ਗਾਰ ਹੋ ਜਾਣਗੇ, ਉਹ ਵੀ ਚੋਰੀਆਂ ਚਕਾਰੀਆਂ ਕਰਨਗੇ, ਤੇ ਹੁਣ ਉਹਨਾਂ ਵਾਸਤੇ ਰੋਜ਼ਗਾਰ ਦੇ ਸਾਧਨ ਉਪਲਬਧ ਕਰਾਉਣਾ ਉਹ ਸਰਕਾਰਾਂ ਦਾ ਕੰਮ ਹੈ।
ਜੀ। ਹੂੰ ਹੂੰ ਜੀ ਜੀ।
ਹੁਣ ਜਦ ਬਿਮਾਰੀ ਇੰਨੀ ਵੱਧ ਗਈ ਹੋਏ ਔਰ ਉਹਦਾ ਇਲਾਜ ਕਰਨਾ ਹੋਏ ਤੇ ਹੁਣ ਬਿਮਾਰ ਨੂੰ ਮਾਰਿਆ ਤਾਂ ਨਹੀਂ ਜਾ ਸਕਦਾ ਨਾ।
ਹੂੰ ਹੂੰ
ਬਿਮਾਰੀ ਨੂੰ ਦੂਰ ਕਰਨ ਵਾਸਤੇ ਉਹਦੇ ਅਲਟਰਨੇਟਿਵ ਲੱਭਣੇ ਪੈਣੇ ਆ। ਇਸ ਕਰਕੇ ਸਿਰਫ ਪੁਲਿਸ ਨੂੰ ਨਸ਼ੇ ਵਾਲਿਆਂ ਨੂੰ ਫੜ ਕੇ, ਅੱਜ ਦੀ ਡੇਟ 'ਚ ਪੁਲਿਸ ਕਿਸੇ ਨਸ਼ੇੜੀ ਨੂੰ ਫੜਦੀ ਹੈ ਨਾ, ਤੇ ਉਸ ਕਾਂਸਟੇਬਲ ਦੀ, ਜਿਹੜਾ ਥੱਲੇ ਵਾਲਾ ਕਾਂਸਟੇਬਲ ਹੈ ਜਾਂ ਉਹ ਹੈ, ਉਹਦੀ ਸਭ ਤੋਂ ਵੱਡੀ ਮੁਸੀਬਤ ਹੁੰਦੀ ਹੈ, ਉਹਨੀ ਉਹਦੀ ਡਿਊਟੀ ਹੁੰਦੀ ਹੈ ਵੀ ਰਾਤ ਨੂੰ ਉਹਦੇ ਵਾਸਤੇ ਨਸ਼ੇ
ਹੂੰ ਹੂੰ ਹੂੰ
ਜ਼ਿੰਦਾ ਰੱਖਣਾ।
ਰੱਖਣਾ ਕਿ ਕਰਨਾ ਕਿੱਦਾਂ, ਬਿਲਕੁਲ ਸਹੀ ਜੀ।
ਦਾ ਬੰਦੋਬਸਤ ਕਰਨਾ, ਕਿ ਅਗਰ ਉਹ ਮਰ ਗਿਆ, ਜੇਲ੍ਹ ਵਾਲੇ ਵੀ ਨਹੀਂ ਲੈਂਦੇ।
ਜੀ।
ਜੇਲ੍ਹ ਜਾ ਕੇ ਉਹ ਕਹਿੰਦੇ ਜੀ ਹੁਣ ਤੁਹਾਡੇ ਕੋਲ ਬੰਦ ਕਰਾਉਣਾ ਹੈ, ਕਹਿੰਦੇ ਨਹੀਂ ਇਹਨੂੰ ਰੱਖੋ ਦੋ ਚਾਰ ਦਿਨ, ਤੁਸੀਂ ਤੁਸੀਂ ਆਪਣਾ ਸੱਪ ਸਾਡੇ ਗਲੇ ਪਾ ਰਹੇ ਹੋ।
ਹੂੰ ਜੀ।
ਇਹ ਇੱਕ ਵੱਡੀ ਵੱਡੀ ਪ੍ਰੋਬਲਮ ਹੈਗੀ ਹੈ। ਜਦ ਤੱਕ ਇਹਨਾਂ ਦਾ ਇਲਾਜ ਨਹੀਂ ਹੁੰਦਾ, ਉਸ ਤੋਂ ਬਾਅਦ ਡੈਥ ਪੈਨਲਟੀ ਵਾਲੀ ਗੱਲ ਵੀ ਆਉਣੀ ਚਾਹੀਦੀ ਹੈ ਜਦ ਹਾਲਾਤ ਸੁਧਰ ਜਾਣ।
ਬਿਲਕੁਲ, ਕਿਉਂਕਿ ਉਹਨਾਂ ਉਹਨਾਂ ਨੂੰ ਸਜ਼ਾ ਦੇਣ ਤੋਂ ਪਹਿਲਾਂ ਉਹਨਾਂ ਨੂੰ ਨਸ਼ੇ ਦੇ ਨਾਲ ਹੀ ਟਰੀਟ ਕਰਨਾ ਪਹਿਲਾਂ ਜ਼ਰੂਰੀ ਹੋ ਜਾਂਦਾ। ਸਰ ਨੇ ਵਿੱਚ ਗੱਲ ਕੀਤੀ ਕਿ ਨਸ਼ਾ ਛਡਾਉਣਾ ਜਿਹੜਾ ਉਹਨਾਂ ਦਾ ਉਹ ਵੀ ਇੰਪੋਰਟੈਂਟ ਹੈ, ਪਰ ਇੱਕ ਤਰਾਸਦੀ ਆਪਾਂ ਆਪਣੇ ਭਾਰਤ ਦੀ ਕਹਿ ਲਈਏ ਜਾਂ ਖਾਸ ਤੌਰ ਤੇ ਪੰਜਾਬ 'ਚ ਬੈਠੇ ਇੱਥੇ ਗੱਲ ਕਰ ਰਹੇ, ਇੱਕ ਤਰਾਸਦੀ ਰੋਬਿਨ ਜੀ ਵੀ ਆ ਗਈ ਹੈ ਕਿ ਨਸ਼ਾ ਛਡਾਊ ਜਿਹੜੇ ਕੇਂਦਰ ਨੇ ਉਹਨਾਂ ਦੀਆਂ ਬਹੁਤ ਸਾਰੀਆਂ ਖਬਰਾਂ ਆਪਾਂ ਮੀਡੀਆ ਨਾਲ ਜੁੜੇ ਹੋਏ ਉਹ ਵੀ ਬਾਹਰ ਆਉਂਦੀਆਂ ਕਿ ਜਿੱਥੇ ਨਸ਼ਾ ਛਡਾਉਣ ਦਾ ਕੰਮ ਹੋਣਾ ਉੱਥੇ ਪ੍ਰੋਵਾਈਡ ਕੀਤਾ ਜਾ ਰਿਹਾ।
ਇਸ ਤਰ੍ਹਾਂ ਦੇ ਐਲੀਗੇਸ਼ਨਸ ਹੈਗੇ ਨੇ ਬਹੁਤ ਸਾਰੇ ਸੈਂਟਰ ਤੇ ਹੈਗੇ ਨੇ ਕਿ ਰੀਹੈਬਿਲਿਟੇਸ਼ਨ ਸੈਂਟਰ ਜਿਹੜੇ ਹੈ ਉਹ ਇੱਕ ਬਹੁਤ ਸਾਰੀ ਰਕਮ ਲੈਂਦੇ ਨੇ ਔਰ ਉਹਨੇ ਦਿਨਾਂ ਤੱਕ ਉਸ ਬੰਦਾ ਉਸ ਚਾਰ ਦੀਵਾਰੀ ਦੇ ਅੰਦਰ ਰਹਿੰਦਾ, ਕੀ ਰਹਿ ਰਿਹਾ ਕੀ ਰਹਿ, ਉਹਦੇ ਵਿੱਚ ਸਕਸੈਸ ਰੇਟ ਬਹੁਤ ਘੱਟ ਨਜ਼ਰ ਆਇਆ।
ਹੂੰ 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 ਹੂੰ
ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਇਹ ਇੱਕ ਪਾਰਟ ਹੈ, ਲੇਕਿਨ ਬੜੀ ਵਧੀਆ ਗੱਲ ਹੋਈ ਹੈ ਕਿ ਜੜ ਕੀ ਹੈ, ਜੜ ਹੁਣ ਕੰਮ ਨਹੀਂ ਹੈ।
ਹੂੰ ਹੂੰ
ਅਗਲਾ ਕਹਿੰਦਾ ਮੈਨੂੰ ਵੀਹ ਹਜ਼ਾਰ ਰੁਪਏ ਮਿਲਣਾ ਇਹ ਪੈਕੇਟ ਇੱਕ ਛੱਡ ਇੱਕ ਜਗ੍ਹਾ ਤੋਂ ਛੱਡ ਕੇ ਦੂਜੀ ਜਗ੍ਹਾ ਤੇ ਜਾਣ ਲਈ, ਕੰਮ ਉਹਦੇ ਕੋਲ ਹੈ ਨਹੀਂ।
ਹੂੰ ਹੂੰ
ਰੀਸੈਂਟਲੀ ਜਿਹੜੀਆਂ ਡਿਪੋਰਟੇਸ਼ਨਸ ਹੋਈਆਂ ਉਹਨਾਂ ਚੋਂ ਇੱਕ ਸਟੋਰੀ ਮੈਂ ਕਰਨ ਗਿਆ ਉੱਥੇ ਅਟਾਰੀ ਵਿੱਚ ਸਰ, ਤੇ ਉਹ ਮੈਂ ਪਰਿਵਾਰ ਨੂੰ ਪੁੱਛਿਆ, ਉਹ ਕਹਿੰਦਾ ਇਹਦਾ ਪਿਓ ਜਿਹੜਾ ਹੈ ਉਹ ਡਰੱਗ ਵਿੱਚ ਪੈ ਗਿਆ ਸੀ ਤੇ ਮਾਂ ਕਹਿੰਦੀ ਹੈ ਮੈਂ ਡਰਦੀ ਸੀ ਵੀ ਮੇਰਾ ਮੁੰਡਾ ਡਰੱਗਸ ਵਿੱਚ ਨਾ ਪੈ ਜਾਵੇ, ਤਾਂ ਕਰਕੇ ਇਹਨੂੰ ਮੈਂ ਕੋਸ਼ਿਸ਼ ਕੀਤੀ।
ਹੂੰ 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 ਹੂੰ
ਹਾਲਾਂਕਿ ਉਹ ਉਹ ਵੀ ਗਲਤ ਸੀਗਾ ਕਿ ਗਲਤ ਤਰੀਕੇ ਭੇਜਿਆ, ਪਰ ਉਹ ਪੰਜਾਬ ਚੋਂ ਬਾਹਰ ਘੱਲਣਾ ਚਾਹੁੰਦੇ ਸੀਗੇ।
ਹੂੰ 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 ਜੀ।
ਕੰਮ ਨਹੀਂ ਹੈ। ਹੁਣ ਕੰਮ ਨਹੀਂ ਹੈ ਵਾਲਾ ਵੀ ਕਾਫੀ ਹੱਦ ਤੱਕ ਗੱਲ ਨੂੰ ਮੈਂ ਠੀਕ ਤਾਂ ਨਹੀਂ ਸਮਝਦਾ ਕਿ ਸਾਰੇ ਜਾਣੇ ਨੌਕਰੀਆਂ ਭਾਲਦੇ ਨੇ ਕਿ ਹਰ ਬੰਦੇ ਨੂੰ ਜੌਬ ਮਿਲੇ।
ਹੂੰ ਹੂੰ ਹੂੰ
ਗੱਲ ਇਹ ਹੈ ਕਿ ਐਂਟਰਪ੍ਰੈਨਿਓਰ ਕਿਉਂ ਨਹੀਂ ਬਣਦੇ ਪਏ?
ਹੂੰ
ਹੁਣ ਉਸ ਘਰ ਦੇ ਅੰਦਰ ਸਤਾਰਾਂ ਮੱਝਾਂ ਸੀ ਤੇ ਉਹ ਕਹਿੰਦੇ ਸਾਡੇ ਸੱਠ ਕਿਲੋ ਦੁੱਧ ਆਉਂਦਾ, ਚਾਲੀ ਰੁਪਏ ਕਿਲੋ ਵੇਚਦੇ ਆ।
ਹੂੰ
ਤੁਸੀਂ ਅੰਮ੍ਰਿਤਸਰ ਆ ਕੇ ਵੇਚੋ, ਚਾਲੀ ਕਿਲੋਮੀਟਰ ਦੂਰ ਆ ਕੇ, ਮਤਲਬ ਤੀਹ ਬਾਈ ਕਿਲੋਮੀਟਰ ਦੂਰ ਆ ਕੇ ਸੌ ਰੁਪਏ ਕਿਲੋ ਦੁੱਧ ਵਿਕੇਗਾ ਚੁਆਵਾਂ।
ਹੂੰ
ਹੁਣ ਉਹਦੇ ਲਈ ਸਰਕਾਰ, ਸੈਂਟਰ ਗਵਰਨਮੈਂਟ ਦੀ ਸਕੀਮ ਹੈ ਸਰ, ਮੁਦਰਾ ਲੋਨ ਮਿਲਦਾ,
ਜੀ,
ਹੂੰ ਹੂੰ
ਹੋਰ ਵੀ ਇਸ ਤਰ੍ਹਾਂ ਦੇ ਲੋਨ ਮਿਲਦੇ ਆ ਜਿਹਦੇ ਵਿੱਚ ਗਵਰਨਮੈਂਟ ਕਹਿੰਦੀ ਹੈ ਕਿ ਤੁਸੀਂ ਕੁਝ ਪਲੈਜ ਨਹੀਂ ਕਰਨਾ, ਕੁਝ ਗਿਰਵੀ ਨਹੀਂ ਰੱਖਣਾ।
ਜੀ।
ਪ੍ਰੋਬਲਮ ਇਹ ਹੈ ਕਿ ਉਹ ਬੱਚਾ ਜਦੋਂ ਉੱਥੇ ਬੈਂਕ ਵਿੱਚ ਜਾਂਦਾ ਤੇ ਉਹਨੂੰ ਲੋਨ ਨਹੀਂ ਮਿਲਣਾ, ਸਿਫਾਰਿਸ਼ ਚਾਹੀਦੀ ਹੈ।
ਹੂੰ ਹੂੰ
ਉਹ ਗਵਰਨਮੈਂਟ ਨੇ ਬਣਾ ਦਿੱਤੀਆਂ ਸਕੀਮਾਂ, ਉਹ ਸਕੀਮ ਉੱਥੇ ਤੱਕ ਅੱਗੇ ਪਹੁੰਚੇ।
ਹੂੰ
ਸੋ ਬੇਰੋਜ਼ਗਾਰੀ ਨੂੰ ਦੂਰ ਕਰਨਾ ਇੱਕ ਜੜ ਹੈ, ਉਹਦੇ ਨਾਲ ਇਹ ਚੀਜ਼ਾਂ ਦਾ ਵੀ ਫਰਕ ਪਏਗਾ।
ਹੂੰ ਜੀ, ਰਾਜੀਵ ਜੀ, ਸੋਲੂਸ਼ਨ ਵੱਲ ਹੌਲੀ ਹੌਲੀ ਆਪਾਂ ਨਾਲ ਵੱਧ ਰਹੇ ਹਾਂ। ਇੱਕ ਚੀਜ਼ ਹੋਰ ਹੈ ਕਿ ਜਿਹੜੇ ਮਾਪੇ ਨੇ ਜਿਹੜੇ ਜਾਂ ਸਮਾਜ ਸਮਾਜ ਦੇ ਉਹ ਲੋਕ ਜਿਹੜੇ ਇਹ ਸ਼ਿਕਾਇਤ ਕਰਦੇ ਆ ਵੀ ਨਸ਼ਾ ਖਤਮ ਹੋਣਾ ਚਾਹੀਦਾ, ਉਹ ਵੀ ਸਰਕਾਰਾਂ ਦੇ ਕੋਲੋਂ ਆਪਣੀਆਂ ਮੰਗਾਂ ਦੇ ਵਿੱਚ ਫ੍ਰੀ ਦਾ ਜਿਹੜੀਆਂ ਚੀਜ਼ਾਂ ਆਪਾਂ ਮੰਗਦੇ ਆ, ਬਿਜਲੀ, ਪਾਣੀ, ਰੋਟੀ, ਰਾਸ਼ਨ, ਕੁਝ ਵੀ ਫ੍ਰੀ ਮੰਗਦੇ ਆ, ਉਹਦੀ ਬਜਾਏ ਅਗਰ ਇੰਡਸਟਰੀ ਮੰਗੀਏ, ਅਗਰ ਇੱਥੇ ਕੰਮ ਦੇ ਅਸੀਂ ਸਾਧਨ ਮੰਗੀਏ, ਇੱਥੇ ਜਿੱਦਾਂ ਸਰ ਨੇ ਗੱਲ ਕੀਤੀ ਕਿ ਸੈਲਫ ਇੰਪਲੋਇਮੈਂਟ, ਸਵੈ ਰੋਜ਼ਗਾਰ ਨੂੰ ਲੈ ਕੇ ਨਵੀਆਂ ਸਕੀਮਾਂ ਮੰਗੀਏ, ਤੇ ਮੈਨੂੰ ਲੱਗਦਾ ਕਾਫੀ ਪਹਿਲੇ ਹੱਲੇ ਦੇ ਵਿੱਚ ਅਸੀਂ ਸਮੱਸਿਆ ਤੋਂ ਛੁਟਕਾਰੇ ਦੇ ਨੇੜੇ ਹੋ ਸਕਦੇ ਹਾਂ।
ਵੈਸੇ ਨਵਜੋਤ ਜੀ, ਇੱਦਾਂ ਦੀ ਸਕੀਮਾਂ ਬਹੁਤ ਸਾਰੀ ਹੈਗੀਆਂ।
ਜੀ।
ਹੁਣ ਜਿਹੜੀ ਇਹ ਪੋਲਿਟਿਕਸ ਹੋ ਜਾਂਦੀ ਹੈ ਨਾ ਕਿ ਵੀ ਸੂਬੇ ਦੀ ਪੋਲੀਟੀਕਲ ਪਾਰਟੀ ਕੋਈ ਹੋਰ ਹੈ, ਜਿਹੜੀ ਰੂਲਿੰਗ ਪਾਰਟੀ ਹੈ, ਕੇਂਦਰ ਦੀ ਹੋਰ ਹੈ, ਜਾਂ ਕੇਂਦਰ ਦੀ ਹੋਰ ਹੈ, ਸੂਬੇ ਦੀ ਹੋਰ ਹੈ, ਜਿਸ ਤਰ੍ਹਾਂ ਵੀ ਲੈ ਲਈਏ ਆਪਾਂ, ਔਰ ਬਹੁਤ ਸਾਰੀ ਇੱਦਾਂ ਦੀ ਪਾਲਿਸੀਜ਼ ਹੁੰਦੀ ਹੈ ਕੇਂਦਰ ਸਰਕਾਰ ਦੀ।
ਹੂੰ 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 ਹੂੰ
ਪਰ ਜਿਹੜੀ ਰੋਬਿਨ ਸਰ ਨੇ ਕਿਹਾ ਨਾ ਜਿਹੜੀ ਗੱਲ, ਉਹ ਕਿਸੇ ਵੀ ਬੰਦੇ ਨੂੰ ਉਸ ਸਰਵਿਸ ਦੇ ਬੈਨੀਫਿਟਸ ਕਿੱਦਾਂ ਲੈਣੇ, ਇਹਦੀ ਅਵੇਅਰਨੈਸ ਬਹੁਤ ਘੱਟ ਹੈ।
ਹੂੰ ਹੂੰ ਜੀ।
ਕਿਉਂਕਿ ਕਈ ਵਾਰ ਕੇਂਦਰ ਸਰਕਾਰ ਦੀ ਸਕੀਮ ਹੁੰਦੀ ਹੈ, ਸੂਬੇ ਵਿੱਚ ਦੂਜੀ ਪਾਰਟੀ ਦੀ ਸਰਕਾਰ ਹੁੰਦੀ ਹੈ, ਉਹ ਜਾਣਬੁੱਝ ਕੇ ਕੇਂਦਰ ਸਰਕਾਰ ਦੀ ਸਕੀਮ ਉਹਨਾਂ ਬੈਨੀਫੀਸ਼ੀਅਰੀ ਜਾਂ ਜਿਹੜੇ ਜਿਨ੍ਹਾਂ ਨੂੰ ਇਹਦਾ ਫਾਇਦਾ ਹੁੰਦਾ ਉੱਥੇ ਪਹੁੰਚਾਉਂਦੀ ਨਹੀਂ।
ਹੂੰ ਤੱਕ ਪਹੁੰਚਣ ਹੀ ਨਹੀਂ ਦਿੰਦੇ। ਬਿਲਕੁਲ।
ਮੈਨੂੰ ਲੱਗਦਾ ਪਿਛਲੇ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਨੇ ਇਹ ਕੋਸ਼ਿਸ਼ ਸ਼ੁਰੂ ਕੀਤੀ ਹੈ ਕਿ ਜਿਹੜੀ ਆਪਣੀ ਬੈਨੀਫਿਸ਼ ਬੈਨੀਫਿਟਸ ਵਾਲੀ ਸਕੀਮ ਹੈ ਨਾ, ਜਿਹੜੀ ਲੋਕਾਂ ਦੇ ਵਾਸਤੇ ਹੈ, ਉਹ ਲੋਕਾਂ ਤੱਕ ਡਾਇਰੈਕਟ ਪਹੁੰਚਾਉਣੀ ਸ਼ੁਰੂ ਕੀਤੀ ਹੈ।
ਹੂੰ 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 ਜੀ
ਪਿਛਲੇ ਗਵਰਨਰ ਸਾਹਿਬ ਵੀ ਗਏ ਸੀਗੇ ਕਈ ਜਿਹੜੇ ਬਾਰਡਰ ਡਿਸਟ੍ਰਿਕਟ ਦੇ ਵਿੱਚ,
ਬਾਰਡਰ ਏਰੀਆ।
ਜੀ ਜੀ ਜੀ
ਔਰ ਕਈ ਲੋਕਾਂ ਦਾ ਮੈਨੂੰ ਵੀ ਫੋਨ ਆਇਆ ਕਿ ਜਿੱਦਾਂ ਹੁਣ ਪ੍ਰਧਾਨ ਮੰਤਰੀ ਆਵਾਸ ਯੋਜਨਾ, ਉਹਦੇ ਵਿੱਚ ਨੋਡਲ ਆਫੀਸਰ ਬਣਾ ਕੇ ਇਹ ਸਕੀਮ ਲੋਕਾਂ ਤੱਕ ਸਿੱਧੀ ਪਹੁੰਚਾਈ ਜਾ ਰਹੀ ਹੈ।
ਹੂੰ ਹੂੰ ਜੀ।
ਸਕੀਮਾਂ ਤੇ ਬਹੁਤ ਸਾਰੀ ਹੁੰਦੀ ਹੈ, ਪਰ ਸਕੀਮਾਂ ਦੇ ਬੈਨੀਫਿਟ ਲੈਣ ਵਾਸਤੇ ਤੁਹਾਨੂੰ ਕਾਗਜ਼ ਪੱਤਰੀ ਤੋਂ ਆਪਣੀ ਐਲੀਜੀਬਿਲਿਟੀ ਸ਼ੋਅ ਕਰਨੀ ਹੁੰਦੀ ਹੈ, ਔਰ ਕਈ ਵਾਰ ਤੁਸੀਂ ਝੂਠੇ ਤਰੀਕੇ ਨਾਲ ਆਪਣੀ ਐਲੀਜੀਬਿਲਿਟੀ ਬਣਾ ਕੇ ਕੋਈ ਸਕੀਮ ਦਾ ਬੈਨੀਫਿਟ ਲੈਂਦੇ ਹੋ ਤੇ ਉਹਦੇ ਕਰਕੇ ਹੋਰ ਜੈਨੂਇਨ ਜਿਹੜੇ ਬੈਨੀਫੀਸ਼ੀਅਰੀ ਹੁੰਦੇ ਨੇ ਜਾਂ ਐਕਸਪੈਕਟਡ ਐਕਸਪੈਕਟ ਕਰਨ ਵਾਲੇ ਲੋਕ ਹੁੰਦੇ ਨੇ, ਉਹਨਾਂ ਨੂੰ ਨੁਕਸਾਨ ਹੋ ਜਾਂਦਾ।
ਹੂੰ ਹੂੰ ਜੀ। ਹੂੰ
ਪਰ ਇਹਨਾਂ ਸਕੀਮਾਂ ਨੂੰ ਸਮੂਥ ਤਰੀਕੇ ਨਾਲ ਚਲਾਉਣ ਦਾ ਕੋਈ ਤਰੀਕਾ ਲੱਭਣਾ ਚਾਹੀਦਾ ਤਾਂ ਕਿ ਜਿਹਨੂੰ ਲੋੜ ਹੈ ਉੱਥੇ ਤੱਕ ਸਮਾਨ ਪਹੁੰਚੇ।
ਜੀ। ਹੂੰ
ਜੇ ਤੁਸੀਂ ਅੰਨ੍ਹੇਵਾਹ ਕੋਈ ਸਬਸਿਡੀ ਵੀ ਵੰਡੋਗੇ ਨਾ, ਉਹਦਾ ਕੋਈ ਫਾਇਦਾ ਨਹੀਂ ਹੁੰਦਾ।
ਹੂੰ
ਹੁਣ ਬਿਜਲੀ ਫ੍ਰੀ ਹੈ ਪੰਜਾਬ ਦੇ ਵਿੱਚ, ਪਰ ਇਹਦਾ ਨਾ ਤੇ ਸਰਕਾਰ ਨੂੰ ਕੋਈ ਬੈਨੀਫਿਟ ਹੋ ਰਿਹਾ, ਕਿਉਂਕਿ ਪਿਛਲੀ ਵਾਰ ਇਲੈਕਸ਼ਨਾਂ ਦੇ ਵਿੱਚ ਜੋ ਰਿਜ਼ਲਟ ਦੇਖਿਆ ਉਹਦੇ ਵਿੱਚ ਬਿਜਲੀ ਫ੍ਰੀ ਦਾ ਕੋਈ ਸਰਕਾਰ ਨੂੰ ਤੇ ਨਹੀਂ ਫਾਇਦਾ ਹੋਇਆ ਨਾ, ਲੇਕਿਨ ਪੰਜਾਬ ਆਰਥਿਕ ਤੌਰ ਤੇ ਪਿਛੜਦਾ ਹੀ ਜਾ ਰਿਹਾ।
ਹੂੰ ਜੀ। ਹੂੰ ਬਿਲਕੁਲ।
ਹੁਣ ਆਰਥਿਕ ਤੌਰ ਤੇ ਪੰਜਾਬ ਅੱਗੇ ਕਿੱਦਾਂ ਵਧੇ, ਇਸ ਗੱਲ ਦੇ ਬਾਰੇ 'ਚ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਤੇ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ।
ਹੂੰ ਜੀ। ਰੋਬਿਨ ਜੀ, ਆਪਾਂ ਹੋਰ ਸੋਲੂਸ਼ਨ ਤੇ ਆਵਾਂਗੇ ਕਿਉਂਕਿ ਪ੍ਰੋਗਰਾਮ ਤਕਰੀਬਨ ਅਸੀਂ ਉਹਦੇ ਐਂਡ ਤੇ ਅੰਤ ਤੇ ਪਹੁੰਚ ਚੁੱਕੇ ਹਾਂ। ਸੋਲੂਸ਼ਨ ਦੀ ਅਗਰ ਆਪਾਂ ਗੱਲ ਕਰਦੇ ਹਾਂ, ਮੀਡੀਆ ਦੇ ਇੱਕ ਆਪਾਂ ਖੇਤਰ ਤੋਂ ਹੋਣ ਦੇ ਨਾਤੇ ਜਾਂ ਲੋਕਾਂ ਦੇ ਵੱਲੋਂ ਹੋਣ ਦੇ ਨਾਤੇ, ਕੀ ਸਾਨੂੰ ਲੱਗਦਾ ਕਿ ਸਰਕਾਰਾਂ ਨੂੰ, ਲੋਕਾਂ ਨੂੰ ਇਹਦੇ ਬਾਰੇ ਕਿੰਨੀ ਕੁ ਅਵੇਅਰਨੈਸ ਜਾਂ ਕਿਹੋ ਜਿਹੀ ਸੋਚ ਜਿਹੜੀ ਅਪਣਾਉਣੀ ਚਾਹੀਦੀ ਹੈ?
ਮੈਨੂੰ ਲੱਗਦਾ ਕਿ ਜਿਹੜੀ ਜਿਹੜੀ ਡਰਾਈਵ ਹੁਣ ਚੱਲੀ ਹੈ, ਭਾਵੇਂ ਤਿੰਨ ਸਾਲ ਬਾਅਦ ਚੱਲੀ ਹੈ, ਉਸ ਡਰਾਈਵ ਵਿੱਚ ਐਕਸਪੋਜ਼ ਕਰਨਾ ਚਾਹੀਦਾ ਪੁਲਿਸ ਨੂੰ ਖੁੱਲ੍ਹ ਕੇ ਉਹਨਾਂ ਲੋਕਾਂ ਨੂੰ, ਤੇ ਮੀਡੀਆ ਆਪਣਾ ਰੋਲ ਪਲੇ ਕਰੇ।
ਹੂੰ ਜੀ ਜੀ। ਹੂੰ
ਔਰ ਮੀਡੀਆ ਜਿਹੜੀਆਂ ਸਟੋਰੀਜ਼ ਤੁਹਾਨੂੰ ਪ੍ਰਭਾਵਿਤ ਕਰਦੀਆਂ, ਇਨਸਪੀਰੇਸ਼ਨਲ ਸਟੋਰੀਜ਼।
ਹੂੰ ਹੂੰ
ਅਗਰ ਕੋਈ ਬੱਚਾ ਹਾੜੀ ਸੋਣੀ ਛੱਡ ਕੇ ਕੋਈ ਮਧੂਮੱਖੀ ਵਾਲੇ ਕੰਮ ਕਰ ਰਿਹਾ, ਕੋਈ ਦੂਜਾ ਕਰ ਰਿਹਾ, ਉਹ ਇੱਕ ਸਕਸੈਸ ਸਟੋਰੀਜ਼ ਹੈਗੀਆਂ।
ਹੂੰ ਜੀ।
ਕੋਈ ਬੱਚਾ ਡਰੱਗ ਛੱਡ ਕੇ, ਪਹਿਲੀ ਗੱਲ ਤੇ ਸਮਾਜ ਵਿੱਚ ਇੱਕ ਅਡਾਪਸ਼ਨ ਚਾਹੀਦੀ ਉਸ ਬੱਚੇ ਦੀ ਵੀ, ਉਹਨੇ ਡਰੱਗ ਛੱਡ ਦਿੱਤੀ ਹੈ, ਉਹਨੂੰ ਡਰੱਗ ਹੀ ਨਾ ਕਹੋ ਤੇ ਉਹਨੂੰ ਉਹਦੀ ਅਡਾਪਸ਼ਨ ਹੋਵੇ।
ਹੂੰ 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 ਹਾਂ ਜੀ।
ਅਗਰ ਉਹ ਸਕਸੈਸ ਸਟੋਰੀ ਹੈ ਤੇ ਮੀਡੀਆ ਦਾ ਫਰਜ਼ ਹੈ ਲੋਕਾਂ ਤੱਕ ਗੱਲ ਪਹੁੰਚਾਵੇ।
ਜੀ।
ਇਹ ਸਮਾਜ ਦਾ ਪੂਰਾ ਤਾਣਾ ਬਾਣਾ ਜੋੜ ਕੇ ਅਸੀਂ ਇਹਦਾ ਹੱਲ ਕੱਢ ਸਕਦੇ ਹਾਂ।
ਹੂੰ ਸੋ ਬਹੁਤ ਇੱਕ ਸੋਹਣਾ ਸੂਬਾ ਪੰਜਾਬ, ਬਹੁਤ ਸੋਹਣਾ ਦੇਸ਼ ਭਾਰਤ, ਤੇ ਉਸ ਭਾਰਤ ਦੇ ਵਿੱਚ ਅਸੀਂ ਰਹਿ ਰਹੇ ਜਿੱਥੇ, ਤੇ ਇਸ ਸੂਬੇ ਨੂੰ ਵਧੀਆ ਬਣਾਉਣ ਲਈ, ਦੇਸ਼ ਨੂੰ ਵਧੀਆ ਬਣਾਉਣ ਲਈ ਸਾਡੇ ਮਾਣਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਨਸ਼ੇ ਦੇ ਖਿਲਾਫ ਲਗਾਤਾਰ ਗੱਲਬਾਤ ਕਰ ਰਹੇ ਨੇ, ਉਹਦੇ ਬਾਰੇ ਮੁਹਿੰਮ ਛੇੜੀ ਹੋਈ ਹੈ। ਸਾਡਾ ਵੀ ਫਰਜ਼ ਬਣਦਾ ਇੱਕ ਵਧੀਆ ਨਾਗਰਿਕ ਹੋਣ ਦੇ ਨਾਤੇ ਕਿ ਅਸੀਂ ਵੀ ਉਸ ਮੁਹਿੰਮ ਦੇ ਵਿੱਚ ਹਿੱਸੇਦਾਰੀ ਪਾਈਏ, ਵਧੀਆ ਇਨਸਾਨ ਬਣ ਕੇ ਸਾਹਮਣੇ ਆਈਏ ਤੇ ਇਹ ਜਿਹੜੀ ਇੱਕ ਬੁਰਾਈ ਜਿਹਦੇ ਨਾਲ ਸਾਡਾ ਸਮਾਜ ਜਿਹੜਾ ਖਰਾਬ ਹੁੰਦਾ ਜਾ ਰਿਹਾ, ਆਪਣੇ ਬੱਚਿਆਂ ਨੂੰ ਬਾਹਰ ਕੱਢੀਏ ਤੇ ਸਮਾਜ ਨੂੰ ਬਿਹਤਰ ਇੱਕ ਦਿਸ਼ਾ ਦੇ ਵੱਲ ਲੈ ਕੇ ਜਾਈਏ। ਸੋ ਅੱਜ ਦੇ ਪ੍ਰੋਗਰਾਮ ਨੂੰ ਸਮੇਟਦੇ ਹਾਂ ਤੇ ਧੰਨਵਾਦ ਕਰਦੇ ਹਾਂ ਰਵਿੰਦਰ ਰੋਬਿਨ ਜੀ, ਰਾਜੀਵ ਜੀ, ਸਟੂਡੀਓ 'ਚ ਆ ਕੇ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ।
ਕੀ ਤੁਹਾਡਾ ਆਮਨਾ ਸਾਹਮਣਾ ਹੋਇਆ ਜਦੋਂ ਤੁਹਾਨੂੰ ਰਿਸ਼ਵਤ ਦੇਣੀ ਪਈ? ਨਿਆਂ ਪ੍ਰਾਪਤ ਕਰਨ।